ਇੱਕ ਤਾਂ ਨਾ ਮਨਿੰਦਰ ਦਾ ਨਹੀਂ ਪਤਾ ਲੱਗਦਾ ਕੀ ਕਰਦੀ ਹੈ ਕੀ ਨਹੀਂ। ਮਨਿੰਦਰ, ਓ ਮਨਿੰਦਰ, ਓ ਯਾਰ ਆਹ ਕਰ ਦਿੰਦੀ ਪ੍ਰੈਸ। ਕਿੱਧਰ ਜਾ ਵੜੀ ਆ, ਦੇਖਦੀ ਹੋਈ ਨਹੀਂ। ਭਾਬੀ।
ਕਿਉਂ?
ਉਹ ਮਨਿੰਦਰ ਨਹੀਂ ਦਿਖਦੀ ਕਿਤੇ। ਆ ਮੇਰੀ ਆ ਕਰੀਂ ਪ੍ਰੈਸ ਵਰਦੀ।
ਲੈ, ਮੈਂ ਕਿਉਂ ਕਰਾਂ? ਮਨਿੰਦਰ ਤੋਂ ਕਰਵਾ ਲੈ।
ਉਹ ਮਨਿੰਦਰ ਦਿਖਦੀ ਨਹੀਂ, ਅੱਗੇ ਉਹੀ ਕਰਦੀ ਆ। ਉਹ ਕੋਈ ਨਾ, ਫਿਰ ਬਾਈ ਦੀ ਵਰਦੀ ਵੀ ਕਿੰਨੀ ਵਾਰੀ ਪ੍ਰੈਸ ਕਰੀ ਆ ਉਹਨੇ, ਅੱਜ ਤੂੰ ਕਰ ਦੇ ਮੇਰੀ।
ਤੇ ਫੇਰ ਜੇ ਕਰਦੀ ਹੈ ਤਾਂ ਫੇਰ ਕਿੱਡੀ ਗੱਲ ਆ? ਮੇਥੋਂ ਨਹੀਂ ਪ੍ਰੈਸ ਹੁੰਦੇਗੇ, ਮਨਿੰਦਰ ਤੋਂ ਕਰਵਾ ਲਾ।
ਉਹ ਭਾਬੀ, ਮੈਂ ਲੇਟ ਹੋਈ ਜਾਨਾ, ਜੇ ਮਨਿੰਦਰ ਹੁੰਦੀ ਤਾਂ ਉਹ ਕਰ ਹੀ ਦਿੰਦੀ, ਇੰਨਾ ਤਾਂ ਅਖਵਾਉਂਦੀ ਨਹੀਂ ਸੀ ਤੇਰੇ ਤੋਂ।
ਨਾ ਹੁਣ ਜੇ ਤੂੰ ਅਫਸਰ ਲੱਗ ਗਿਆ, ਹੁਣ ਤੂੰ ਮੇਰੇ ਤੇ ਰੋਬ ਝਾੜੇਗਾ?
ਉਹ ਭਾਬੀ, ਰੋਬ ਵਾਲੀ ਕਿਹੜੀ ਗੱਲ ਆ, ਪਿਆਰ ਨਾਲ ਕਹੀ ਜਾਂਦਾ। ਜੇ ਰੋਬ ਮਾਰਿਆ ਹੁੰਦਾ ਤਾਂ ਤੂੰ ਤਾਂ ਹੁਣ ਨੂੰ ਕਰੀ ਜਾਂਦੀ ਹੁੰਦੀ ਪ੍ਰੈਸ ਉੱਥੇ।
ਅੱਛਾ।
ਹਾਂ।
ਰੋਬ ਮਾਰ ਕੇ ਦੇਖ ਲੈ।
ਕਿਉਂ ਭਾਬੀ, ਮੈਂ ਕਹਿੰਦਾ ਆਪਦੇ ਘਰ ਦੇ ਬੰਦਿਆਂ ਤੇ ਰੋਬ ਕਾਹਨੂੰ ਮਾਰਨਾ ਹੈ? ਚੱਲ ਕੋਈ ਨਾ, ਜੇ ਕਰਨੀ ਆ ਕਰ ਦੇ, ਨਹੀਂ ਫਿਰ ਆਈਂ ਪਾ ਜਾਣਾ। ਆਪਣੇ ਘਰ ਦੀ ਇੱਜ਼ਤ ਹੀ ਹੈ, ਕਹਿਣਗੇ ਦੇਖ ਲੈ ਪੁਲਿਸ ਵਾਲਾ ਕਿਹੋ ਜਿਹਾ।
ਮੈਥੋਂ ਨਹੀਂ ਹੁੰਦੀ ਹੁੰਦੀ।
ਦੋ ਤਿੰਨ ਜਨਾਨੀਆਂ ਫਿਰਦੀਆਂ ਘਰੇ, ਉਹੀ ਨਹੀਂ ਵਰਦੀ ਪ੍ਰੈਸ ਕਰ।
ਕੀ ਗੱਲ ਹੋ ਗਈ ਜੀ?
ਕੁਛ ਨਹੀਂ, ਤੁਹਾਡੀ ਭੈਣ ਜੀ ਨੂੰ ਕਹਿ ਰਿਹਾ ਸੀਗਾ ਵੀ ਵਰਦੀ ਪ੍ਰੈਸ ਕਰ ਦਿਓ, ਇਹ ਵਰਦੀ ਵੀ ਨਹੀਂ ਪ੍ਰੈਸ ਕਰਕੇ ਦੇ ਰਹੀ।
ਓਹੋ, ਕਿੱਡੀ ਕੁ ਗੱਲ ਹੈ, ਲਿਆਓ ਦੋ, ਮੈਂ ਯੂਨੀਫਾਰਮ ਪ੍ਰੈਸ ਕਰ ਦਿੰਦੀ ਹਾਂ ਤੁਹਾਡੀ।
<laughs> ਅੱਛਾ ਜੀ।
ਹਾਂਜੀ।
ਦੇਖੋ, ਆਏਂ ਹੁੰਦੀ ਹੈ ਅਫਸਰਾਂ ਦੀ ਜੀ ਜੀ। ਤੁਹਾਨੂੰ ਤਾਂ ਜੀ ਜੀ ਕਰਨੀ ਨਹੀਂ ਆਉਂਦੀ ਅਫਸਰਾਂ ਦੀ।
ਇਹਦੇ ਤੋਂ ਹੀ ਕਰਾ ਲਿਆ ਕਰ ਜੀ ਜੀ।
ਮੈਂ ਕਰਕੇ ਲਿਆਉਂਦੀ।
ਹਾਂ ਹਾਂ, ਚੰਗੀ ਤਰ੍ਹਾਂ ਨਾ ਕਰੀਜ਼ ਪਾ ਦਿਓ, ਠੀਕ ਹੈ?
ਠੀਕ ਹੈ ਜੀ। ਹੋਰ ਕੁਛ?
ਨਹੀਂ ਨਹੀਂ, ਬਸ ਹੋਰ ਤਾਂ ਕੁਛ ਨਹੀਂ। ਆਉਂਦਾ ਹੋਇਆ ਬਰਗਰ ਮੈਂ ਲਿਆ ਦੂੰਗਾ। ਬੱਚੇ ਮੂੰਹ ਵਾਲੀ।
ਨਾ ਤੈਨੂੰ ਕੀ ਲੋੜ ਸੀ ਉਹਦੇ ਕੱਪੜੇ ਪ੍ਰੈਸ ਕਰਨ ਦੀ?
ਲੈ, ਕਹਿੰਦੀ ਤੈਨੂੰ ਕੀ ਲੋੜ ਸੀ? ਆਪ ਹੀ ਤਾਂ ਤੂੰ ਭੈਣੇ ਕਹਿੰਦੀ ਹੁੰਨੀ ਆ ਵੀ ਉਹਦਾ ਜਾ ਕੇ ਦਿਲ ਜਿੱਤ ਲਾ। ਹੁਣ ਜਦੋਂ ਮੈਂ ਦਿਲ ਜਿੱਤਣ ਲੱਗੀ, ਹੁਣ ਤੂੰ ਔਖੀ ਹੋਣ ਲੱਗ ਗਈ।
ਉਹ ਅੱਛਾ, ਇਹ ਗੱਲ ਸੀ ਕਿ ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆਗਾ। ਚੱਲ ਇਹ ਗੱਲ ਹੈ ਤਾਂ ਫਿਰ ਮੈਂ ਰੋਜ਼ ਮਨਿੰਦਰ ਨੂੰ ਕੋਈ ਹੋਰ ਕੰਮ ਲਾ ਦਿਆ ਕਰੂੰਗੀ, ਰੋਜ਼ ਉਹਦੇ ਕੱਪੜਾ ਵਰਦੀਆਂ ਪ੍ਰੈਸ ਕਰ ਕਰ ਦੇ ਦਿਆ ਕਰ।
ਹੋਰ ਨਾਲੇ ਭੈਣੇ, ਤੈਨੂੰ ਤਾਂ ਪਤਾ ਹੀ ਹੈ, ਆ ਕੰਮ ਕਰਨਾ ਤਾਂ ਮੈਂ ਪੇਕੇ ਘਰੇ ਕਰੇ ਨੇ, ਨਾ ਉੱਧਰ ਸਹੁਰੇ ਘਰੇ ਕਰੇ ਸੀ, ਤਾਂ ਹੀ ਤਾਂ ਉੱਥੋਂ ਮੈਂ ਤਲਾਕ ਲਿੱਤਾ। ਮੈਂ ਸੋਚਿਆ ਵੀ ਚੱਲ ਚੰਗੀ ਜ਼ਮੀਨ ਹੈ ਇਹਦੇ ਕੋਲ, ਚੰਗੀ ਨੌਕਰੀ ਲੱਗਿਆ ਹੋਇਆ ਹੈ, ਬਸ ਇਹਦੇ ਮਾੜੇ ਮੋਟੇ ਕੰਮ ਕਰਕੇ ਇਹਦਾ ਦਿਲ ਜਿੱਤ ਲਾਂ।
ਅੱਛਾ, ਆਹ ਦਿਮਾਗ ਲਾਇਆ ਤੂੰ। ਮੈਨੂੰ ਤਾਂ ਐਂ ਸੀਗਾ ਵੀ ਅੱਜ ਆਪੇ ਲੇਟ ਹੋ ਜਾਊਗਾ ਤੇ ਆਪੇ ਇਹਨੂੰ ਗਾਲਾਂ ਮਿਲਣਗੀਆਂ, ਆਪੇ ਇਹਨੂੰ ਨੌਕਰੀ ਤੋਂ ਹਟਾ ਦੇਣਗੇ। ਚੱਲ ਜੇ ਇਹ ਗੱਲ ਹੈ ਤਾਂ ਚੱਲ ਠੀਕ ਹੈ, ਤੂੰ ਰੋਜ਼ ਵਰਦੀ ਪ੍ਰੈਸ ਕਰ ਦਿਆ ਕਰ ਤੇ ਉਹਦਾ ਦਿਲ ਜਿੱਤ ਲੈ, ਕੀ ਪਤਾ ਹੈ ਗੱਲ ਬਣ ਹੀ ਜਾਵੇ।
ਗੱਲ ਬਣ ਜੇ, ਜੇ ਇਹਦਾ ਮਤਲਬ ਕੀ ਹੋਇਆ? ਗੱਲ ਤਾਂ ਬਣੀ ਪਈ ਹੈ। ਹੁਣ ਤੂੰ ਦੇਖੀ ਚੱਲ ਮੈਂ ਕਰਦੀ ਕੀ ਆ।
ਅੱਛਾ।
ਮੇਰੇ ਤੇ ਛੱਡ ਦੇ ਬਸ, ਮੈਨੂੰ ਪਤਾ ਹੈ ਵੀ ਤੇਰਾ ਇੰਨਾ ਦਿਮਾਗ ਹੈ ਨਹੀਂ ਭੈਣੇ, ਦਿਮਾਗ ਲਾਉਣ ਨੂੰ ਤਾਂ ਮੈਂ ਹੀ ਆ।
ਆਹੋ, ਐ ਤਾਂ ਮੈਨੂੰ ਤੇਰੇ ਦਿਮਾਗ ਦਾ ਪਤਾ ਹੈ। ਚੱਲ ਵਧੀਆ, ਦਿਲ ਜਿੱਤ ਲਾ ਉਹਦਾ ਦਿਲ।
ਆਹੋ।
ਕਮਲੀ।
ਮੇਰੀ ਭੈਣ ਦਾ ਵੀ ਨਾ ਦਿਮਾਗ ਹਿੱਲਿਆ ਹੀ ਰਹਿੰਦਾ, ਨਾ ਇਹਨੂੰ ਪਤਾ ਲੱਗੇ ਵੀ ਕਿੱਥੇ ਕੀ ਗੱਲ ਕਰਨੀ ਹੈ।
ਓ ਮਾਤਾ।
ਹਾਂ ਪੁੱਤ।
ਕੀ ਕਰੀ ਜਾਂਦੀ ਆ ਤੂੰ?
ਕਰਦੀ ਕੀ ਆ? ਆ ਦਾਲ ਬਣਾ ਕੇ ਹਟੀ ਆਂ। ਹੈਂ? ਇਹਨਾਂ ਨੂੰ ਤਾਂ ਜੇ ਕਹਿਨੇ ਆ ਤਾਂ ਸੌ ਸੁਣਾਉਂਦੀਆਂ, ਸਾਥੋਂ ਨਹੀਂ ਹੁੰਦਾ, ਐ ਨਹੀਂ ਹੁੰਦਾ।
ਕੌਣ?
ਕਰਾਂ ਕੀ ਫਿਰ?
ਮਨਿੰਦਰ ਵੀ?
ਤੇ ਮਨਿੰਦਰ ਹੋਰ, ਮਨਿੰਦਰ ਕਿਹੜਾ ਕੰਮ ਕਰਦੀ ਆ?
ਕਿਉਂ, ਕਰਦੀ ਕਿਉਂ ਨਹੀਂ? ਸਾਰੇ ਤਾਂ ਕੰਮ ਕਰਦੀ ਆ ਉਹ, ਵਰਦੀ ਪ੍ਰੈਸ ਕਰਨ ਦੀ ਉਹਨੂੰ ਵਿਹਲ ਨਹੀਂ ਮਿਲਦੀ।
ਭਾਈ ਤੇਰੇ ਮੂਹਰੇ ਕਹਿ ਦਿੰਦੀ ਐ।
ਹਾਂ।
ਹੈਂ? ਪਿੱਛੋਂ ਤਾਂ ਜੇ ਕੋਈ ਕੰਮ ਦਾ ਕਹਿੰਦੇ ਆ, ਮੈਂ ਉਹ ਕੰਮ ਕਰਦੀ ਆ, ਆਹ ਕੰਮ ਪਿਆ ਤੁਸੀਂ ਕਰ ਲਓ। ਫਿਰ ਹੁਣ ਕਰਨਾ ਹੀ ਪੈਂਦਾ, ਕੀ ਕਰਾਂ ਮੈਂ?
ਤੇ ਦੂਜੀ ਨੂੰ ਕਹਿ ਦਿਆ ਕਰ ਮਾਤਾ, ਉਹ ਵੀ ਸਾਰਾ ਦਿਨ ਵਿਹਲੀ ਬੈਠੀ ਰਹਿੰਦੀ ਐ।
ਮੈਂ ਉਹਨੂੰ ਵੀ ਕਹਿਨੀ ਐ।
ਹਾਂ।
ਉਹ ਕਿਹੜਾ ਉਹ ਐ, ਤੈਨੂੰ ਪਤਾ ਹੀ ਐ ਉਹਦਾ ਤਾਂ।
ਆ ਗਈ ਭਾਬੀ।
ਚੁਗਲੀਆਂ ਜਿਹੀਆਂ ਕਰੀ ਜਾਂਦੀ।
ਚੁਗਲੀ ਕੀ ਕਰਨੀ ਐ ਭਾਬੀ? ਆ ਰੋਟੀ ਪਾਣੀ ਤਾਂ ਤਿਆਰ ਕਰ ਹੀ ਸਕਦੇ ਹੋ ਤੁਸੀਂ। ਆ ਬੁੱਢੀ ਉਮਰੇ ਮਾਤਾ ਨੂੰ ਲਾ ਰੱਖਿਆ ਤੇ ਚੁੱਲ੍ਹੇ 'ਚ ਅੱਖਾਂ ਬਚਾਉਣ ਵਾਸਤੇ।
ਨਾ ਤੇ ਤੇਰੇ ਵਾਲੀ ਕੀ ਕਰਦੀ ਐ? ਉਹਨੂੰ ਕਹਿ ਦਿੰਦਾ।
ਕੋਈ ਨਹੀਂ, ਆ ਜਾਣ ਦੇ, ਉਹਨੂੰ ਵੀ ਪੁੱਛਦਾ।
ਕੁਛ ਨਹੀਂ ਕਰਦੀਆਂ ਭਾਈ।
ਮੇਰੇ ਤੇ ਝਾੜਨ ਆ ਜਾਂਦਾ।
ਆ ਹੁਣ ਕਹਿ ਕੇ ਦੇਖ ਲੈ, ਕਹੂਗੀ ਲੈ ਮਾਂ ਤਾਂ ਲੂਤੀਆਂ ਲਾਉਂਦੀ ਐ ਐਵੇਂ।
ਜਿਵੇਂ ਵਿਹਲੀ ਤੁਰੀ ਫਿਰਦੀ ਹੁੰਨੀ ਆ ਮੈਂ ਤਾਂ।
ਭਾਂਡੇ ਟੀਂਡੇ ਦੇਖ ਕਿਵੇਂ ਖਿਲਾਰ ਰੱਖਿਆ, ਕੋਈ ਲੱਗਦਾ ਇਹ ਵੀ ਇੱਥੇ ਦੋ ਮੁਲਾਜ਼ਮ ਰਹਿੰਦੇ ਆ, ਹੈਂ?
ਆ ਭਾਈ ਮੈਨੂੰ ਬੌਕਰ ਜਿਹੀ ਲਿਆ ਕੇ ਦੇ, ਇੱਥੇ ਚੁੱਲ੍ਹਾ ਮੂਹਰਾ ਸੰਭਰਾਂ। ਇਹਨਾਂ ਤਾਂ ਜਲੂਸ ਕੱਢ ਰੱਖਿਆ।
ਤੜਕੇ ਤੜਕੇ ਉੱਠ ਕੇ ਆ ਝਾੜੂ ਵੀ ਨੀ ਲਾ ਸਕਦੀਆਂ, ਔਰ ਇਹ ਹੋਰ ਕੀ ਕਰਨਗੀਆਂ, ਮੈਂ ਤਾਂ ਐ ਨੀ ਸਮਝ ਲੱਗਦੀ। ਉੱਥੇ ਪਾਤੀ ਐਡੀ ਐਡੀ ਕੋਠੀ, ਹੈਂ, ਉਹ ਪਤਾ ਨਹੀਂ ਕਿਵੇਂ ਸਾਂਭਿਆ ਕਰੂਗੀ ਭਾਬੀ, ਪਤਾ ਨਹੀਂ ਕਿਵੇਂ ਨਹੀਂ।
ਭਾਈ ਕੋਠੀਆਂ ਤਾਂ ਸਭ ਸਾਂਭ ਲਾਉਣਗੀਆਂ ਆਪਦੀਆਂ। ਆ ਮਾਂ ਦਾ ਘਰ ਹੈ ਨਾ ਫਿਰ। ਹਾਂ, ਇਹ ਨਹੀਂ ਇਹਨਾਂ ਨੂੰ ਸਾਂਭਣਾ ਆਉਂਦਾ।
ਕੋਈ ਨਾ ਮਾਂ, ਤੂੰ ਟੈਨਸ਼ਨ ਨਾ ਲੈ, ਮੈਂ ਇਸੇ ਘਰ ਨੂੰ ਚਮਕਾ ਕੇ ਦਿਖਾਊਂ ਤੈਨੂੰ। ਆ ਜਾਣ ਦੇ ਮੇਰੀਆਂ ਚਾਰ ਪੰਜ ਤਨਖਾਹਾਂ, ਕੋਈ ਗੱਲ ਨਹੀਂ।
ਚੱਲ ਭਾਈ।
ਹਾਂ।
ਮੈਂ ਤਾਂ ਕਹਿਨੀ ਆ ਸ਼ੁਕਰ ਆ ਪ੍ਰਮਾਤਮਾ, ਵਧੀਆ ਤੇਰੀ ਤਨਖਾਹ ਆਵੇ ਤੇ ਇਹਨੂੰ ਸਮਾਰੇ। ਕੀ ਕਰਾਂ?
ਤੂੰ ਫਿਕਰ ਨਾ ਕਰ, ਕੋਈ ਨਹੀਂ, ਮਨਿੰਦਰ ਨੂੰ ਮੈਂ ਸਮਝਾਉਂਗਾ, ਤੂੰ ਨਾ ਚੁੱਲ੍ਹੇ 'ਚ ਹੱਥ ਮਾਰਿਆ ਕਰ, ਠੀਕ ਹੈ? ਆਪੇ ਕੰਮ ਕਰਿਆ ਕਰੂਗੀ ਉਹ, ਨਹੀਂ ਤਾਂ ਇਹਤੋਂ ਕਰਾਇਆ ਕਰੂ ਖਿੱਚ ਕੇ ਕੰਮ।
ਪੁੱਤ ਮੈਂ ਤਾਂ ਗਾਜਰਾਂ ਜਿਹੀਆਂ ਪਈਆਂ, ਸਬਜ਼ੀ ਧਰ ਲਈ, ਮੈਂ ਆਖਿਆ ਚੱਲ ਤੂੰ ਰੋਟੀ ਖਾ ਕੇ ਜਾਵੇਂਗਾ।
ਹੋਰ ਹੁਣ ਐਂ ਤਾਂ ਤੂੰ ਸਬਜ਼ੀ ਬਹੁਤ ਸਵਾਦ ਬਣਾਉਣੀ ਆ, ਮੈਨੂੰ ਪਤਾ ਤੇਰਾ।
ਸਬਜ਼ੀ ਤਾਂ ਬਥੇਰੀ ਸਵਾਦ ਹੈ। ਤੇ ਰੋਟੀਆਂ, ਆਟਾ ਗੁੰਨਿਆ ਪਿਆ, ਰੋਟੀਆਂ ਲਾ ਦਾਨੀ ਆ ਮੈਂ ਚਾਰ ਤੈਨੂੰ।
ਫਿਰ ਲਾ ਦੇ ਛੇਤੀ, ਹਨਾ, ਟਾਈਮ ਹੋਈ ਜਾਂਦਾਗਾ।
ਚੱਲ ਮੈਂ ਲਾਉਣੀ ਆ ਫਿਰ, ਕੋਈ ਨਾ ਖਾ ਕੇ ਜਾਈਂ ਤੂੰ।
ਕੋਈ।
ਚੁੱਲ੍ਹੇ ਤੇ ਲਾ ਦੇ ਕਿ ਗੈਸ ਤੇ?
ਬਾਪੂ ਨਹੀਂ ਦਿਖਦਾ?
ਵੇ ਬਾਪੂ ਨੂੰ ਪੁੱਛ ਨਾ, ਕੰਜਰ ਨੇ ਤਪਾ ਰੱਖਿਆ। ਚੌਰੇ ਨੇ, ਇੱਕ ਮਿੰਟ ਨਹੀਂ ਘਰੇ ਬਹਿੰਦਾ, ਹੈਂ? ਉਹ ਕਿਹੜਾ ਚੱਜ ਦਾ, ਉਧਰੋਂ ਮੱਝ ਬੰਨ੍ਹ ਕੇ ਉਧਰ ਵੀ ਨਹੀਂ ਉਹ ਕਰਦਾ।
ਗਿਆ ਕਿੱਥੇ ਐ?
ਕੀ ਪਤਾ, ਤੜਕੇ ਤਾਂ ਮੈਨੂੰ ਤਾਂ ਇੱਥੇ ਕਹਿ ਕੇ ਗਿਆ ਤੇ ਮੈਂ ਖੇਤ ਗੇੜਾ ਮਾਰ ਕੇ ਆਉਣਾ। ਤੇ ਖੇਤ ਮੈਨੂੰ ਤਾਂ ਲੱਗਦਾ ਨਹੀਂ ਵੀ ਖੇਤ ਗਿਆ ਹੋਊਗਾ ਉਹ।
ਕਿਸੇ ਪਾਸੇ ਜਾ ਵੜਿਆ ਹੋਊ, ਕਿਸੇ ਨੂੰ ਮੈਂਸ ਮੂਸ ਦਵਾਉਣ, ਇਹ ਜਿਹੇ ਸੌਦੇ ਬਾਹਲੇ ਕਰਦਾਗਾ।
ਆਹੀ ਨਹੀਂ ਲੋਟ ਆਉਂਦੇ।
ਹਾਂ।
ਉਹਦੇ ਨਾਲ ਜਿਹਨੇ ਕਿਸੇ ਨੇ ਕਹਿਤਾ, ਉਹਦੀ ਵਗ ਜਾਂਦਾ ਉਹਦੇ ਨਾਲ।
ਸਮਝਾ ਕੇ, ਰਹਿਣ ਦੇ, ਰਹਿਣ ਦੇ, ਤੂੰ ਕੀ ਲੈਣਾ ਇਹੋ ਜਿਹੀਆਂ ਦਲਾਲੀਆਂ ਤੋਂ? 5-4 ਹਜ਼ਾਰ ਰੁਪਏ ਨਾਲ ਕੁਛ ਨਹੀਂ ਬਣਦਾ ਆਪਣਾ ਉਹੋ ਜਿਹੇ ਨਾਲ, ਹੈਂ? ਹੁਣ ਤਾਂ ਕਹਿ ਤੇਰੇ ਦੋਵੇਂ ਪੁੱਤ ਨੌਕਰੀ ਲੱਗ ਗਏ, ਕਾਹਤੋਂ ਐਵੇਂ ਤੂੰ ਮੱਥਾ ਮਾਰਦਾ ਫਿਰਦਾ ਬੁੜਿਆ?
ਉਹ ਕਿਹੜਾ ਸਮਝਦਾ?
ਹਾਂ।
ਤੂੰ ਕਹਿ ਕੇ ਦੇਖ ਲੈ, ਉਹਦੀ ਕਹਿ ਦੂ, ਨਹੀਂ ਸ਼ੇਰਾ, ਤੁਰਦੇ ਫਿਰਦੇ ਹੱਡ ਵਧੀਆ ਲੱਗਦੇ ਆ, ਐਂ ਕਹਿ ਦੂ ਉਹ ਤਾਂ।
ਘਰੇ ਤਾਂ ਪਸ਼ੂ ਇੱਥੇ ਉਹ ਖੜੇ ਆ, ਭੁੱਖੇ ਖੜੇ ਆ। ਚੱਲ ਕੋਈ ਨੀ, ਮੈਂ ਪਾ ਇਹਨਾਂ ਨੂੰ ਨੀਰਾ ਤੇ ਤੂੰ ਮੇਰੀ ਵੀ ਰੋਟੀ ਬਣਾ ਛੇਤੀ ਨਾਲ, ਮੈਂ ਵੀ ਖਾਵਾਂ।
ਹਾਂ, ਚੰਗਾ ਪੁੱਤ, ਰੋਟੀ ਬਣਾਉਣੀ ਆ ਮੈਂ।
ਬਾਈ ਕਿੱਧਰ ਗਿਆ?
ਉਹ ਤਾਂ ਇੱਧਰ ਨੂੰ ਗਿਆ ਪੁੱਤ, ਅੱਗੇ ਸੱਚ ਵਗ ਗਿਆ ਉਹ ਤਾਂ ਡਿਊਟੀ।
ਵਗ ਗਿਆ?
ਹਾਂ, ਉਹ ਤਾਂ ਗਿਆ।
ਅੱਛਾ।
ਉਹ ਸਵੇਰੇ ਮੈਨੂੰ ਲੱਗਦਾ ਪ੍ਰੀਤ ਨੇ ਪਰੌਂਠਾ ਜਿਹਾ ਬਣਾਤਾ ਸੀ ਉਹਨੂੰ।
ਚੱਲ ਠੀਕ ਆ, ਉਹਨੂੰ ਤਾਂ ਬਣਾ ਦਿੰਦੀ ਆ ਪਰੌਂਠਾ, ਮੈਨੂੰ ਤਾਂ ਸੁੱਕੀ ਰੋਟੀ ਵੀ ਨਹੀਂ ਦਿੰਦੀ।
ਚੱਲ ਕੋਈ ਨਾ। ਚੱਲ ਵਧੀਆ, ਹੁਣ ਦੇਖੀਂ, ਲਾਤੀਆਂ ਨਾ ਚੁਗਲੀਆਂ ਤੇ ਪੱਟੂ ਉਹਦੇ ਜੁੰਡੇ, ਐਂ ਸਵਾਦ ਆਊ, ਐਂ ਲੋਟ ਆਊਗੀ ਇਹ, ਉਹ ਨਹੀਂ ਲੋਟ ਆਉਂਦੀ।
ਲੈ, ਕਿਵੇਂ ਧੂੜੋ ਧੂੜ ਕੀਤਾ ਹੈਗਾ। ਕੁੜੇ ਭਾਈ, ਅੰਦਰ ਆ ਜਾ ਕਿ ਇੱਥੇ ਹੀ ਮੁੜ ਜਾ ਮੈਂ?
ਆ ਜਾਓ, ਆ ਜਾਓ ਮਾਸੀ, ਮੁੜਨਾ ਕਾਹਤੋਂ ਆ?
ਓਹੋ, ਤੂੰ ਤਾਂ ਇੰਨਾ ਰੇਤਾ ਠਾ ਰੱਖਿਆ ਹੈਗਾ।
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ ਪੁੱਤ, ਨਾਲੇ ਤੈਨੂੰ ਬਾਹਲੀਆਂ ਬਾਹਲੀਆਂ ਵਧਾਈਆਂ, ਮੇਰਾ ਪੁੱਤ ਨੌਕਰੀ ਤੇ ਲੱਗ ਗਿਆ।
ਤੁਹਾਨੂੰ ਵੀ ਵਧਾਈਆਂ ਹੋਣ ਮਾਸੀ। ਹੋਰ ਕਿਵੇਂ, ਠੀਕ ਆ ਗਏ?
ਹਾਂ, ਠੀਕ ਆ ਪੁੱਤ।
10 ਦਿਨ ਤੁਹਾਨੂੰ ਕੋਈ ਲਿਆਉਂਦਾ ਉੱਥੋਂ।
ਉਹ ਚੱਲ ਮੈਂ ਕਿਹਾ ਮਾੜੇ ਮੋਟੇ ਹੱਡ ਗੋਡੇ ਤੁਰਦੇ ਰਹਿਣਗੇ, ਮੈਂ ਚੱਲ ਤੁਰ ਕੇ ਹੀ ਵਗ ਜਾਂਦੀ ਆ।
ਹਾਂਜੀ, ਚਲੋ ਮੈਂ ਆਉਣੀ ਆ, ਤੁਹਾਡੇ ਚਾਹ ਪਾਣੀ ਧਰ ਦੀ, ਮਾੜੀ ਬੌਕਰ ਕੱਢ ਕੇ।
ਆ ਜਾ ਪੁੱਤ।
ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ, ਹੋਰ ਸੁਣਾਓ ਕੀ ਹਾਲ ਚਾਲ ਹੈ?
ਠੀਕ ਠਾਕ ਹੈ, ਅੱਜ ਬਹਿ ਜਾਓ। ਹੋਰ ਕਿਵੇਂ, ਸਿਹਤਾਂ ਠੀਕ ਰਹਿੰਦੀਆਂ?
ਬਸ ਮੇਰੀ ਤਾਂ ਸਿਹਤ ਠੀਕ ਹੈ, ਤੁਸੀਂ ਦੱਸੋ, ਦਵਾਈ ਬੂਟੀ ਲਈ ਜਾਂਦੇ ਹੋ ਟਾਈਮ ਨਾਲ?
ਹਾਂਜੀ ਭੈਣ ਜੀ, ਲਈ ਜਾਂਦੇ ਆ ਬਸ ਦਵਾਈ ਬੂਟੀ, ਤੁਹਾਨੂੰ ਪਤਾ ਹੈ ਦਵਾਈਆਂ ਤੇ ਹੀ ਕੰਮ ਚੱਲਦੇ ਨੇ।
ਹਾਂ ਚੱਲ ਆ ਉਮਰੇ ਜੇ ਦਵਾਈਆਂ ਨਾਲ ਹੀ ਕੰਮ ਚੱਲੀ ਜਾਵੇ, ਉਹ ਵੀ ਭਲੀ ਹੈ।
ਹੋਰ। ਕੁੜੇ ਪ੍ਰੀਤ। ਹਾਂਜੀ ਮੰਮੀ। ਨੀ ਬਾਹਰ ਵੀ ਨਿਕਲ ਕੇ ਦੇਖ ਲਓ ਕੌਣ ਆਇਆ ਹੈ। ਲੈ ਲੈ, ਐਂ ਕਰਦੀਆਂ ਬਸ।
ਆ ਜਾ ਬੁਲਬੁਲ। ਮੰਮੀ ਬਾਜਾਂ ਮਾਰੀ ਜਾਂਦੀ ਆ।
ਭੈਣਾਂ। ਲੈ।
ਮੰਮੀ, ਤੁਸੀਂ ਆ ਗਏ?
ਹਾਂ ਪੁੱਤ।
ਹੋਰ ਕਿਵੇਂ ਮੰਮੀ?
ਬਹਿ ਜਾ।
ਬਹਿ ਜਾ।
ਕਿਵੇਂ ਆ ਮੰਮੀ?
ਹਾਂ, ਠੀਕ ਆ ਪੁੱਤ।
ਸਤਿ ਸ਼੍ਰੀ ਅਕਾਲ।
ਤੂੰ ਤਾਂ ਠੀਕ ਹੈ?
ਹੋਰ ਮੰਮੀ, ਕਿਵੇਂ, ਠੀਕ ਹੋ?
ਹਾਂ, ਠੀਕ ਆ ਪੁੱਤ।
ਤੇ ਤੁਸੀਂ ਐਂ ਆ ਗਏ, ਤੁਸੀਂ ਫੋਨ ਕਰ ਦਿੰਦੇ ਵੀ ਲੈ ਜਾਂ ਕੋਈ ਲੈ ਆਉਂਦਾ ਆਪੇ।
ਉਹ ਪੁੱਤ ਮੈਂ ਕਿਹਾ ਚੱਲ ਕਾਹਦੇ ਵਾਸਤੇ ਤੰਗ ਪਰੇਸ਼ਾਨ ਕਰਨਾ, ਨਾਲ ਮੈਨੂੰ ਆਏਂ ਸੀ, ਮੈਂ ਹੁਣ ਮੁੰਡੇ ਭਾਈ ਗਏ ਹੋਏ ਹੋਣਗੇ ਡਿਊਟੀਆਂ ਤੇ, ਕੌਣ ਆਊ ਲੈਣ?
ਨਹੀਂ ਲੈ, ਜੇ ਉਹ ਗਏ ਸੀ ਆਪਣੇ ਆ ਮੁੰਡੇ ਨਾਲ, ਆਪਣੇ ਸਰੀਕੇ ਚ ਇਹ ਲਿਆਉਂਦਾ ਫਿਰ ਕੀ ਸੀ?
ਨਹੀਂ ਚੱਲ ਕਾਹਨੂੰ ਕਿਸੇ ਨੂੰ ਸਵਾਲ ਪਾਉਣਾ ਹੁੰਦਾ, ਮੇਰੇ ਤਾਂ ਆਦਤ ਹੀ ਹੈ, ਨਾਲੇ ਮੈਂ ਤਾਂ ਤੁਰ ਕੇ ਹੀ ਵਗ ਜਾਂਦੀ ਆ।
ਲੈ।
ਹੋਰ।
ਤੇ ਹੋਰ ਕਿਵੇਂ ਲੈ।
ਕਿਵੇਂ ਆਏ ਸੀ?
ਲੈ ਦੇ ਆਏ ਨਹੀਂ ਵੀ ਕੋਈ ਪਾਣੀ ਦੀ ਘੁੱਟ ਦੇ ਦਿਆਂ।
ਕਿਵੇਂ ਆਉਂਦੇ ਹੁੰਦੇ ਆ?
ਪਾਣੀ ਲਿਆਂਦੀ ਆ।
ਦੇਖ ਲੈ, ਕਮਲੀ ਐ ਲੈ, ਇਹੋ ਜੀ ਕਿਵੇਂ ਆਏ ਸੀ? ਲੈ ਮਾਵਾਂ ਆ ਨਹੀਂ ਸਕਦੀਆਂ ਧੀਆਂ ਕੋਲੇ?
ਉਹੀ ਤੇ ਗੱਲ ਹੈ।
ਇਹਨੂੰ ਐ ਹੋਊਗਾ ਨਾ ਵੀ ਮੇਰਾ ਤਾਂ ਇੱਥੇ ਜੀ ਲੱਗਿਆ ਹੋਇਆ।
ਹਾਂ, ਵੀ ਮੈਨੂੰ ਲੈਣ ਆਈ ਐ।
ਹਾਂ, ਇਹ ਤਾਂ ਤਾਂ ਉਹ ਕਰਦੀ
ਪਹਿਲੇ ਹੀ ਇਹਨੂੰ ਪਤਾ ਲੱਗ ਗਿਆ।
ਤਾਂ ਇਹਨਾਂ ਨੂੰ ਫਿਕਰ ਪੈ ਗਿਆ ਵੀ ਮਾਂ ਕਿਵੇਂ ਆ ਗਈ।
ਹਾਂ।
ਹੋਰ।
ਚੱਲ ਜਵਾਕੜੀਆਂ ਦੋਵੇਂ ਭੈਣਾਂ ਬਸ ਇਕੱਠੀਆਂ ਰਹਿੰਦੀਆਂ, ਗੱਲਾਂ ਬਾਤਾਂ ਕਰੀ ਜਾਂਦੀਆਂ, ਜੀ ਲੱਗਿਆ ਪਿਆ ਇਹਦਾ।
ਹਾਂ।
ਤੇ ਹੋਰ ਮੰਮੀ, ਘਰੇ ਠੀਕ ਸੀ ਸਾਰੇ?
ਹਾਂ ਪੁੱਤ, ਠੀਕ ਸੀਗੇ।
ਚੱਲ ਵਧੀਆ ਹੋ ਗਿਆ ਤੁਸੀਂ ਆ ਗਏ, ਮੈਂ ਤਾਂ ਕਿੱਦੇ ਉਡੀਕੀ ਜਾਂਦੀ ਸੀਗੀ।
ਲੈ ਫਿਰ ਤੂੰ ਮੈਨੂੰ ਫੋਨ ਤਾਂ ਕਰਿਆ ਨਹੀਂ ਵੀ ਮਾਂ ਮਿਲ ਜਾ ਕੇ।
ਓਹੋ, ਤੈਨੂੰ ਕਰਿਆ ਤਾਂ ਸੀਗਾ ਫੋਨ, ਹੁਣ ਰੋਜ਼ ਤਾਂ ਨਹੀਂ ਕਰਨਾ ਤੈਨੂੰ ਫੋਨ।
ਲੈ, ਦੇਖ ਲੈ, ਮੇਰੀਆਂ ਤਾਂ ਧੀਆਂ ਹੀ ਮੈਨੂੰ ਐਂ ਬੋਲਦੀਆਂ ਕਿ ਤੈਨੂੰ ਰੋਜ਼ ਤਾਂ ਨਹੀਂ ਕਰਨਾ।
ਹੁਣ ਮੈਂ ਉਹਦੇ ਕੀਤਾ ਤਾਂ ਸੀਗਾ।
ਕੁੜੇ ਮਾਂ ਤਾਂ ਨਾ ਧੀਆਂ ਦਿਨ ਚ 10-10 ਫੋਨ ਲਾਉਂਦੀਆਂ ਨੇ।
ਲੈ ਫੋਨ ਤਾਂ ਮੈਂ ਲਾਉਣੀ ਆ, ਹੁਣ ਡੇਲੀ ਐ ਤਾਂ ਨਹੀਂ ਕਹਿਣਾ ਵੀ ਮੰਮੀ ਆ ਜਾ। ਹੁਣ ਤੈਨੂੰ ਕਿਹਾ ਸੀ, ਤੈਨੂੰ ਆਪ ਨਹੀਂ ਆਉਂਦਾਗਾ ਵੀ ਮੈਂ ਆਪਦੀਆਂ ਧੀਆਂ ਨੂੰ ਮਿਲ ਆਵਾਂ?
ਲੈ, ਦੇਖ ਲੈ ਕਿਵੇਂ ਮੈਨੂੰ ਲਾਂਭੇ ਦਿੰਦੀ ਐ।
ਚੱਲ। ਇਹ ਵੀ ਕੀ ਕਰੇ, ਤੈਨੂੰ ਪਤਾ ਕੱਲੀ ਕਹਿਰੀ ਹੈਗੀ ਆ, ਕਿੱਥੋਂ ਨਿਕਲਿਆ ਜਾਂਦਾ ਘਰ ਚੋਂ।
ਨਾ ਹੋਰ ਕਿਹਨੂੰ ਲਾਂਭੇ ਦੇਵਾਂ, ਜੇ ਮਾਂ ਨੂੰ ਨਾ ਦੇਵਾਂਗੀ, ਹੋਰ ਦੱਸ ਕਿਹਨੂੰ ਦੇਵਾਂਗੀ?
ਚੱਲ ਠੀਕ ਹੈ ਭਾਈ, ਮਾਂ ਤਾਂ ਤਕੜੀ ਹੈ ਤੁਹਾਡੇ ਲਾਂਭੇ ਸੁਣਨ ਨੂੰ, ਸੁਣੀ ਜਾਂਦੀ ਹੋ। ਜੇ ਕੋਈ ਹੋਰ ਲਾਂਭਾ ਰਹਿ ਗਿਆ, ਉਹ ਵੀ ਦੇ ਦੇ।
ਚੱਲ ਭਾਈ, ਮਾਵਾਂ ਧੀਆਂ ਦੇ ਸੁਣਦੀਆਂ ਹੁੰਦੀਆਂ ਲਾਂਭੇ।
ਹਾਂ।
ਹੈਂ, ਤੇ ਜ਼ੋਰ ਵੀ ਧੀਆਂ ਦਾ ਮਾਵਾਂ ਤੇ ਹੀ ਹੁੰਦਾ ਹੈ।
ਮੈਂ ਚਾਹ ਬਣਾ ਕੇ ਲਿਆਉਣੀ ਆ ਮੰਮੀ, ਤੁਸੀਂ ਬੈਠੋ, ਗੱਲਾਂ ਕਰੋ।
ਲੈ, ਤੂੰ ਕਿ ਬਣਾ ਕੇ ਲਿਆਉਣੀ ਐ? ਉਹ ਮਨਿੰਦਰ ਨੂੰ ਕਹਿ ਦੇ। ਕੁੜਾ ਮਨਿੰਦਰ, ਮਨਿੰਦਰ।
ਉਹ ਤਾਂ ਸੰਭਰੀ ਜਾਂਦੀ ਹੈ ਵਿਚਾਰੀ।
ਆਏਂ ਐ ਮੋਟੇ ਮੱਤ ਦੀ, ਉਹਨੂੰ ਐ ਨਹੀਂ ਪਤਾ ਵੀ ਚੱਲ ਭਾਈ ਕੋਈ ਰਿਸ਼ਤੇਦਾਰ ਆਇਆ, ਮੈਂ ਜਾਵਾਂ, ਚਾਹ ਪਾਣੀ ਬਣਾਵਾਂ। ਇਹੋ ਜੀ ਐ ਬਸ, ਜਿਹੜੇ ਕੰਮ ਨੂੰ ਲੱਗੀ ਰਹੂ ਉਸੇ ਨੂੰ ਲੱਗੀ ਰਹੂ।
ਚੱਲ ਕੋਈ ਨਾ ਭੈਣੇ, ਉਹਨੂੰ ਵੀ ਆਏਗਾ ਵੀ ਚੱਲ ਮੈਂ ਕੱਢ ਦਿਆਂ ਝਾੜੂ, ਕੋਈ ਨਹੀਂ।
ਚੱਲ ਕੋਈ ਨੀ।
ਹਾਂਜੀ ਮੰਮੀ।
ਚਾਹ ਕਰ ਦੇ, ਤੇਰੀ ਮਾਸੀ ਆਈ ਐ।
ਹਾਂ, ਮੈਂ ਕਹੀ ਜਾਂਦੀ ਸੀ ਮਾਸੀ ਨੂੰ, ਬਸ ਨਾ ਉਹ ਮੈਂ ਇਕੱਠਾ ਕਰਤਾ ਕੂੜਾ ਤੇ ਹੁਣ ਚਾਹ ਹੀ ਧਰਦੀ ਆ। ਕੋਈ
ਚੱਲ ਧਰ ਦੇ ਚਾਹ, ਚੰਗਾ। ਚਲ ਐਂ ਕਰ, ਮੈਂ ਤੇਰੇ ਬਾਪੂ ਨੂੰ ਲਿਆਉਣੀ ਆ ਬੁਲਾ ਕੇ, ਕੁਛ ਖਾਣ ਪੀਣ ਨੂੰ ਲਿਆਊਗਾ, ਕਹਿ ਦੂੰਗੀ ਕੁੜਮਣੀ ਆਈ ਐ।
ਲੈ ਦੱਸ, ਕੋਈ ਨੀ, ਖਾਣ ਪੀਣ ਨੂੰ ਕੀ ਹੈ, ਮੈਂ ਤਾਂ ਫੋਕੀ ਚਾਹ ਹੀ ਪੀ ਲੂੰ ਕੁੜਮਣੀਏ।
ਭੈਣ ਜੀ, ਮਸਾਂ ਤਾਂ ਆਇਆ ਜਾਂਦਾ ਹੈ, ਕਿਹੜਾ ਰੋਜ਼ ਰੋਜ਼ ਆਇਆ ਜਾਂਦਾ ਹੈ।
ਹੋਰ ਸੁਣਾ ਮੰਮੀ।
ਮੈਂ ਤਾਂ ਠੀਕ ਆ। ਮੇਰੀ ਗੱਲ ਸੁਣ, ਤੂੰ ਮੈਨੂੰ ਐਂ ਬੋਲਦੀ ਆ ਕਿ ਮਾਂ ਕਿਵੇਂ ਆ ਗਈ। ਕੁੜੇ, ਮੇਰਾ ਤਾਂ ਉੱਥੇ ਜਮਾਂ ਜੀ ਨਹੀਂ ਲੱਗਦਾ, ਪਤਾ ਅਗਲੇ ਲੋਕ ਵੀ ਪੁੱਛਦੇ ਆ ਵੀ ਕੁੜੀ ਕਿੱਥੇ ਤੋਰਤੀ, ਕਿੰਨੇ ਦਿਨ ਹੋ ਗਏ, ਮੈਂ ਕੀ ਜਵਾਬ ਦੇਵਾਂ?
ਫਿਰ ਮੰਮੀ, ਮੇਰਾ ਵੀ ਤੁਹਾਡੇ ਕੋਲ ਰਹਿਣ ਨੂੰ ਜੀ ਨਹੀਂ ਕਰਦਾ, ਤੁਸੀਂ ਤਾਂ ਆਪ ਮੈਨੂੰ ਮਿਹਣੇ
ਨਾ ਹੁਣ ਇਹਦੇ ਭੈਣ ਦੇ ਬਾਹਰ ਬੈਠੀ ਸੋਹਣੀ ਲੱਗਦੀ ਆ, ਹੈਂ? ਫਿਰ ਇੱਥੇ ਲੋਕਾਂ ਤੋਂ ਗੱਲਾਂ ਬਣਵਾਏਂਗੀ? ਪਹਿਲਾਂ ਗਾਹਾਂ ਸਹੁਰਿਆਂ 'ਚ ਬਣਵਾ ਲੀਆਂ, ਫਿਰ ਆਪਦੇ ਪੇਕਿਆਂ 'ਚ ਬਣਵਾ ਲੀਆਂ, ਹੁਣ ਗਾਹਾਂ ਤੀਜੇ ਥਾਂ ਇੱਥੇ ਬਣਵਾ ਲਾ।
ਐਵੇਂ ਤਾਂ ਹੈ ਮੰਮੀ।
ਹਾਂ।
ਭੈਣ ਮੈਨੂੰ ਮਿਹਣੇ ਤਾਂ ਨਹੀਂ ਮਾਰਦੀ, ਜਿੰਨਾ ਕੁਛ ਤੁਸੀਂ ਬੋਲਦੇ ਹੋ, ਮੈਨੂੰ ਪਤਾ ਹੀ ਹੈ ਕੀ ਕੁਛ ਕਰਦੇ ਹੋ।
ਮੇਰੀ ਗੱਲ ਸੁਣ ਲੈ ਪੁੱਤ, ਮੈਂ ਤਾਂ ਤੈਨੂੰ ਲੈਣ ਆਈ ਆ। ਨਾਲੇ ਕੁੜੀਏ, ਮੇਰੀ ਗੱਲ ਸੁਣਨੀ?
ਹਾਂ ਮੰਮੀ।
ਦੇਖ, ਪਹਿਲਾਂ ਤਾਂ ਚੱਲ ਭਾਈ ਤੁਹਾਡੀ ਦੋਨਾਂ ਜੀਆਂ ਦੀ ਪੂਰੀ ਅਸਤ ਅਸਤ ਹੁੰਦੀ ਸੀਗੀ, ਹੈਂ। ਹੁਣ ਤਾਂ ਦੂਜਾ ਛੋਟਾ ਵੀ ਤੁਹਾਡਾ ਲੱਗ ਗਿਆ ਨੌਕਰੀ ਤੇ, ਅਗਲਾ ਪੁਲਿਸ 'ਚ ਭਰਤੀ ਹੋਇਆ। ਕਿਤੇ ਇਹ ਨਾ ਹੋਵੇ ਵੀ ਸਾਰੇ ਘਰ ਤੇ ਹੁਣ ਇਹਦਾ ਹੀ ਛੱਪਾ ਪੈ ਜੇ, ਤੇਰੀ ਸੱਸ ਕਿਤੇ ਇਹਨਾਂ ਦੀ ਬਾਹਲੀ ਆਓ ਭਗਤ ਕਰੇ। ਉਦੋਂ ਪਹਿਲਾਂ ਆਪਦੀ ਜ਼ਮੀਨ ਨਾਂ ਲਵਾ ਲਓ, ਆਪਦੇ ਹੱਥ 'ਚ ਕਰ ਲੈ ਸਾਰਾ ਕੁਛ।
ਓਹੋ ਮੰਮੀ, ਮੈਂ ਤਾਂ ਕੁਝ ਹੋਰ ਸੋਚ ਰੱਖਿਆ। ਜ਼ਮੀਨ ਤਾਂ ਫੇਰ, ਜ਼ਮੀਨ ਤਾਂ ਸਾਡੇ ਕੋਲ ਹੀ ਰਹਿਣੀ ਹੈ, ਜ਼ਮੀਨ ਨਹੀਂ ਕਿਸੇ ਪਾਸੇ ਜਾਂਦੀ। ਮੈਂ ਤਾਂ ਐ ਸੋਚਦੀ ਆ ਵੀ ਬੁਲਬੁਲ ਦਾ ਰਿਸ਼ਤਾ ਕਿਉਂ ਨਾ ਆਪਾਂ ਲਾਡੀ ਬੰਨੀ ਕਰ ਦਈਏ। ਮਨਿੰਦਰ ਦਾ ਕੀ ਹੈ? ਮਨਿੰਦਰ ਨੂੰ ਤਾਂ ਹੁਣ
ਦੁਰ ਫਿੱਟੇ ਮੂੰਹ, ਦੁਰ ਫਿੱਟੇ ਮੂੰਹ ਤੇਰੇ ਇਹੀ ਜੀ ਦੇ। ਨੀ ਇੱਕ ਤਾਂ ਇਹੀ ਜੀ ਹੈਗੀ ਸੀ, ਦੂਜੀ ਤੂੰ ਵੀ ਇਹੋ ਜਿਹੇ ਭਾਸੜ ਭਾਂਡਾ ਨਿਕਲ ਗਈ। ਮੇਰੀ ਬੇਇੱਜ਼ਤੀ ਨਾ ਕਰਾ ਦੀਂ ਲੋਕਾਂ 'ਚ, ਆਹੀ ਕਲੰਕ ਰਹਿ ਗਿਆ ਲਵਾਉਣ ਵਾਲਾ।
ਨਾ ਮੰਮੀ, ਇਹ ਚ ਬੇਇੱਜ਼ਤੀ ਵਾਲੀ ਕੀ ਗੱਲ ਹੈ? ਦੀਦੀ ਸਹੀ ਤਾਂ ਕਹਿ ਰਹੀ ਹੈ, ਲਾਡੀ ਨਾਲ ਮੇਰਾ ਵਿਆਹ ਹੋ ਜਾਊਗਾ, ਮਨਿੰਦਰ ਨੂੰ ਆਪਾਂ ਘਰੋਂ ਧੱਕੇ ਮਾਰ ਕੇ ਬਾਹਰ ਕੱਢ ਦਾਂਗੇ।
ਸ਼ਰਮ ਤਾਂ ਨਹੀਂ ਆਉਂਦੀ?
ਤਨਖਾਹ ਸਾਰੀ ਮੇਰੇ ਹੱਥ 'ਚ।
ਤੁਹਾਨੂੰ ਸ਼ਰਮ ਤਾਂ ਨਹੀਂ ਆਉਂਦੀ ਦੋਨਾਂ ਭੈਣਾਂ ਨੂੰ? ਹੁਣ ਉਹਦਾ ਘਰ ਪੱਟੋਗੀਆਂ?
ਓਹੋ।
ਮੇਰੀ ਗੱਲ ਸੁਣ ਲੈ, ਉਹਦਾ ਘਰ ਵਸਾਉਂਦੀ ਵਸਾਉਂਦੀ ਨਾ ਇੱਥੋਂ ਆਪਦਾ ਵੀ ਨਾ ਪੱਟ ਲਈਂ ਕਿਤੇ ਤੂੰ। ਹਾਂ।
ਮੰਮੀ, ਤੈਨੂੰ ਕੀ ਪਤਾ ਹੈਗਾ? ਤੂੰ ਇੱਕ ਤਾਂ ਸੁਣਦੀ ਨਹੀਂ ਕਿਸੇ ਦੀ ਗੱਲ। ਵਧੀਆ ਜੇ ਬੁਲਬੁਲ ਦਾ ਉਰੇ ਹੋ
ਨਾ ਇਹ ਤੇਰੀਆਂ ਗੱਲਾਂ ਸੁਣਨ ਵਾਲੀਆਂ ਨੇ ਜਿਹੜੀਆਂ ਮੈਂ ਸੁਣਾਂ? ਸ਼ਰਮ ਦਾ ਹੀ ਤੋੜਾ ਤੈਨੂੰ।
ਲੈ, ਤੈਨੂੰ ਤਾਂ ਪੁੱਛੇ 'ਚ ਹੀ ਘਾਟਾ ਹੈਗਾ।
ਨਹੀਂ, ਫਿਰ ਕੋਈ ਚੱਜ ਦੀ ਗੱਲ ਤਾਂ ਪੁੱਛ ਲਾ, ਆਹ ਗੱਲਾਂ ਕਰਨ ਵਾਲੀਆਂ ਜਿਹੜੀਆਂ ਤੂੰ ਕਰਦੀ ਐ।
ਵੀ ਮੇਰੀ ਸਾਈਡ ਦੀ ਹੋਵੇਂਗੀ ਤੂੰ ਤਾਂ।
ਵੀਰ, ਮੇਰੀ ਗੱਲ ਸੁਣ, ਜੇ ਕੋਈ ਚੱਜ ਦੀ ਗੱਲ ਹੋਵੇ ਤੁਹਾਡੀ ਸਾਈਡ ਲੈ ਲਾਂ।
ਇੰਨੀ ਛੇਤੀ ਚਾਹ ਬਣ ਵੀ ਗਈ?
ਹਾਂਜੀ, ਦੁੱਧ 'ਚ ਪੱਤੀ ਪਾਤੀ ਸੀ।
ਲੈ ਚੱਕ ਲੈ, ਕੋਈ ਨਹੀਂ।
ਤੁਸੀਂ
ਦੇਖ ਲੈ।
ਚਾਹ ਕਿਤੇ
ਚੰਗੇ ਭਲੇ ਕੱਪ ਹੈਗੇ ਆ, ਦੇਖੀ ਕਿਵੇਂ ਟੁੱਟੇ ਭੱਜੇ ਕੱਪਾਂ 'ਚ ਗਲਾਸਾਂ 'ਚ ਲਿਆਈ ਐ।
ਉਹ ਦੀਦੀ, ਹੱਥ ਨਹੀਂ ਪਹੁੰਚਿਆ।
ਕੁੜੇ, ਫੇਰ ਕੀ ਹੋ ਗਿਆ? ਮੇਰੀ ਗੱਲ ਸੁਣ ਲੈ ਨੀ ਕੁੜੀ, ਮੈਨੂੰ ਨੀ ਅੱਜ ਕੱਪ ਜੇ ਚੰਗੇ ਲੱਗਦੇ, ਮੈਨੂੰ ਤਾਂ ਸਟੀਲ ਦੇ ਗਲਾਸ ਵਧੀਆ ਲੱਗਦੇ ਆ।
ਦੇਖੀ, ਲੈ। ਆ ਗਲਾਸ ਦੇਖੀ ਲਿਆਈ, ਕਿਹੜੇ ਪਾਸੇ ਦੇਖ ਲੈ ਮੂੰਹ ਜਾਂਦਾ ਇਹਦਾ।
ਨਾ ਤੂੰ ਚਾਹ ਪੀ ਲੈ ਚੁੱਪ ਕਰਕੇ।
ਆ ਫੜ ਚਾਹ, ਮੈਂ ਨੀ ਪੀਂਦੀ ਗੀ, ਲੈ ਜਾ ਆਪਦੀ।
ਕੋਈ ਗੱਲ ਨੀ।
ਤੈਨੂੰ ਤਾਂ ਜਮਾ ਹੀ ਨਹੀਂ ਅਕਲ ਹੈਗੀ ਕੁੜੇ, ਐਂ ਬੋਲਦੀ ਐ ਤੂੰ ਘਰੇ।
ਹਾਂ ਦੇਖ ਲਾ।
ਇਹਨੂੰ ਐਂ ਸਿੱਧਾ ਕਰਨਾ ਪੈਂਦਾ ਹੈ। ਤੈਨੂੰ ਕੀ ਪਤਾ ਮਾਂ, ਮੈਨੂੰ ਜਿਹੜੀ ਮੈਂ ਕੱਟਦੀ ਆ ਨਾ ਇਹਨਾਂ 'ਚ, ਮੈਨੂੰ ਪਤਾ ਹੈਗਾ ਇਹ ਉਹਨਾਂ ਚਿਕਰ ਲੋਟ ਨਹੀਂ ਆਉਂਦੀ ਗੀ।
ਦੇਖੀ ਜਾਨੀ ਆ ਮੈਂ ਤੈਨੂੰ ਜਿਵੇਂ ਤੂੰ ਕੱਟਦੀ ਐ।
ਆਹ ਦੇਖ ਲੈ ਚਾਹ
ਲੈ, ਉਹ ਤਾਂ ਹਲੇ ਉਹੀ ਚੰਗੀ ਸੀ ਜਿਹੜੀ ਚੁੱਪ ਕਰ ਗਈ।
ਚਾਹ ਪੀ ਕੇ ਦੇਖ, ਚਾਹ ਕਿਹੋ ਜਿਹੀ ਬਣਾਈ।
ਕਿਉਂ, ਚਾਹ ਨੂੰ ਕੀ ਹੋਇਆ, ਐਡੀ ਸਵਾਦ ਚਾਹ ਹੈਗੀ।
ਇੰਨਾ ਮਿੱਠਾ ਪਾਇਆ।
ਤੁਹਾਡੇ ਤਾਂ ਨਖਰੇ ਹੀ ਨਹੀਂ ਚੱਕੇ ਜਾਂਦੇ ਹੈਗੇ।
ਉਹ ਚੱਲ ਦੀਦੀ, ਕਾਹਨੂੰ ਮਾਂ ਨਾਲ ਮੱਥਾ ਲਾਨੀ ਆ? ਨਾ ਮਾਂ, ਤੂੰ ਮੈਨੂੰ ਲੈਣ ਤਾਂ ਆ ਗਈ, ਮੈਂ ਕਿਤੇ ਨਹੀਂ ਜਾਣ ਲੱਗੀ, ਮੈਂ ਤਾਂ ਦੀਦੀ ਕੋਲ ਹੀ ਰਹੂੰਗੀ।
ਮੇਰੀ ਗੱਲ ਸੁਣ ਲੈ, ਚੁੱਪ ਕਰਕੇ ਤੁਰ ਪਾ, ਮੈਂ ਤੈਨੂੰ ਲੈਣ ਆਈ ਆ। ਇੱਥੇ ਫਿਰ ਐਵੇਂ ਜਲੂਸ ਕਢਾਏਂਗੀ ਆਪਦਾ।
ਮੈਂ ਨਹੀਂ ਜਾਂਦੀ। ਮੈਂ ਨਹੀਂ ਜਾਣਾ।
ਹਾਂ, ਜਾਣਾ ਨਹੀਂ ਇਹਨੇ।
ਹਜੇ ਮੰਮੀ ਨੂੰ ਲਿਜਾਣ ਨੂੰ ਕੀ ਹੈ, ਰਹਿ ਜਾਂਦੇ ਹਜੇ ਮੇਰੇ ਕੋਲ।
ਮੈਨੂੰ ਪਤਾ ਜਿਹੜੀਆਂ ਸਕੀਮਾਂ ਤੂੰ ਪਾਉਣ ਨੂੰ ਫਿਰਦੀਆਂ ਨਾ, ਇਹਨੂੰ ਇੱਥੇ ਛੱਡੇ 'ਚ ਤਾਂ ਘੱਟ ਆਈ ਹੈ, ਮੈਂ ਤਾਂ ਲੈ ਕੇ ਜਾਊਂ।
ਲੈ ਕਰ ਲੈ ਮਾਂ ਨਾਲ ਦੁੱਖ ਸੁੱਖ, ਆਉਂਦਿਆਂ ਸਾਰ ਲੜਨ ਲੱਗ ਗਈ।
ਸੁਣ ਲਾ।
ਮੈਂ ਤੈਨੂੰ ਐ ਕਹਿੰਦੀ ਸੀਗੀ ਵੀ ਆਪਾਂ ਜਿਹੜੀ ਜ਼ਮੀਨ ਜਾਇਦਾਦ ਹੈ ਵੀ ਆਪਣੇ ਨਾਂ ਕਰਾ ਲਾ।
ਉਹ ਯਾਰ ਆਪਣੇ ਨਾਂ ਬਾਪੂ ਕਿੱਥੋਂ ਕਰਾ ਦੂ ਸਿੱਧੀ ਯਾਰ, ਜਿੰਨਾ ਚਿਰ ਬੈਠਾ।
ਓਹੋ, ਬਾਪੂ ਨਹੀਂ ਕਰਾਉਂਦਾਗਾ, ਤੂੰ ਬੇਬੇ ਤਾਂ ਹੁਣ ਆਪਣੇ ਵੱਲ ਐ, ਬਾਪੂ ਨੂੰ ਬੇਬੇ ਨੂੰ ਕਹਿ ਕਵਾ ਕੇ ਤੇ ਤੂੰ ਕਰਵਾ ਲਾ ਆਪਦੇ ਨਾਂ।
ਗੱਲ ਤਾਂ ਯਾਰ ਤੇਰੀ ਸਹੀ ਹੈ ਹਨਾ। ਵੀ
ਜੇ ਬੇਬੇ ਨੂੰ ਕੁਝ ਹੋ ਗਿਆ, ਇਹ ਆਪਾਂ ਨੂੰ ਕਿੱਥੋਂ ਕਰਵਾ ਦੂ? ਬਾਪੂ ਤਾਂ ਉਹਨਾਂ ਦੇ ਵੱਲ ਦਾ ਹੀ ਹੈ।
ਉਹ ਬਾਕੀ ਆਏ ਆ, ਜਿਹੜਾ ਹੁਣ ਆਪਣਾ ਹਿੱਸਾ ਬਣਦਾ ਉਹ ਤਾਂ ਹੁਣ ਆਪਾਂ ਨੂੰ ਬਾਪੂ ਦੇ ਹੀ ਦੇਊਗਾ। ਗੱਲ ਕਰ ਆਏ ਆ, ਜੇ ਬੇਬੇ ਬਰਿਆ ਤਰਿਆ ਕੇ ਬਾਪੂ ਤੋਂ ਕਿਰਾਂ ਸਾਰੀ ਜ਼ਮੀਨ ਆਪਦੇ ਨਾਂ ਕਰਾ ਲੇ ਨਾ, ਤੇ ਬੇਬੇ ਨੇ ਜ਼ਮੀਨ ਉਹਨੂੰ ਤਾਂ ਦੇਣੀ ਨਹੀਂ, ਫਿਰ ਸਾਰੀ ਆਪਣੇ ਕੋਲੇ ਰਹੂਗੀ।
ਇਹ ਵੀ ਗੱਲ ਤੇਰੀ ਸਹੀ ਹੈ, ਤਾਂ ਹੀ ਤਾਂ ਤੈਨੂੰ ਕਹਿੰਨੀ ਆ ਵੀ ਤੂੰ ਕਿਵੇਂ ਨਾ ਕਿਵੇਂ ਕਰਕੇ ਤੇ ਤੂੰ ਆਪਦੇ ਨਾਂ ਕਰਾ।
ਸੱਚ ਬਾਕੀ ਜ਼ਮੀਨ ਤੋਂ ਗੱਲ ਯਾਦ ਆ ਗਈ ਮੇਰੇ। ਹੁਣ ਫਿਰ ਆਪਾਂ ਜ਼ਮੀਨ ਪਿੱਛੇ ਕਿਉਂ ਭੱਜਦੇ ਆ? ਨਾਲੇ ਤੂੰ ਕਹਿੰਦੀ ਸੀ ਬੁਲਬੁਲ ਦਾ ਰਿਸ਼ਤਾ ਆਪਾਂ ਲਾਡੀ ਨੂੰ ਕਰ ਦਿਆਂਗੇ, ਫਿਰ ਤਾਂ ਸਾਰਾ ਕੁਝ ਹੀ ਆਪਣਾ।
ਓਹੋ, ਬੁਲਬੁਲ ਕਿੱਥੇ ਕਰਵਾ ਲੂਗੀ? ਉਹ ਮੰਮੀ ਆਈ ਸੀ, ਮੰਮੀ ਲੜ ਕੇ ਊਂ ਬੁਲਬੁਲ ਨੂੰ ਲੈ ਗਈ ਨਾਲ।
ਮੰਮੀ ਕਦੋਂ ਆ ਗਈ?
ਮੰਮੀ ਆਈ ਤਾਂ ਸੀਗੀ, ਤੁਸੀਂ ਤਾਂ ਹੈ ਨਹੀਂ ਸੀਗੇ ਘਰੇ, ਤੇ ਉਹ ਬੁਲਬੁਲ ਨੂੰ ਲੈ ਗਈ ਨਾਲ। ਉਹ ਕਹਿੰਦੀ ਵੀ ਪਹਿਲਾਂ ਹੀ ਤੁਸੀਂ ਤਾਂ ਮੇਰੀ ਧੇਲਾ ਕਰਾਤੀ, ਹੁਣ ਅਗਲਾ ਕਹੂਗਾ ਵੀ ਦਿਓਰ ਦੇ ਵਿਆਹ ਤੀ।
ਉਹ ਯਾਰ ਫਿਰ ਤੁਹਾਡੀਆਂ ਗੱਲਾਂ ਚੋਂ ਨਿਬੜਦਾ ਕੁਛ ਹੈ? ਤੁਹਾਡੀਆਂ ਗੱਲਾਂ 'ਚੋਂ ਤੇ ਰਾਇਆਂ ਦੀ ਬੱਲ ਚੋਂ ਤਾਂ ਅੱਧੀ ਨਿਬੜਦਾ।
ਫਿਰ ਮੈਨੂੰ ਕੀ ਪਤਾ ਸੀ, ਮੈਨੂੰ ਤਾਂ ਐ ਸੀ ਵੀ ਚੱਲ ਵਧੀਆ ਲੋਟ ਆ ਜਾਊਗਾ। ਮਨਿੰਦਰ ਨੂੰ ਪਰਾਂ ਇਹੀ ਕੰਚ ਸੀ, ਅੱਖ ਚ ਕਣ ਸੀਗਾ, ਇਹਨੂੰ ਪਰਾਂ ਕੱਢ ਦਾਂਗੇ ਤੇ ਆਪਣੇ ਬੁਲਬੁਲ ਵੱਲ ਹੋ ਜਾਊਗੀ।
ਤੇ ਫਿਰ ਤੂੰ ਬੇਬੇ ਨੂੰ ਸਮਝਾਉਣਾ ਸੀ ਮਾੜਾ ਮੋਟਾ ਹੈ ਕਿ ਐਂ ਕਰਕੇ ਲੋਟ ਆ ਜਾਊਗਾ।
ਉਹ ਬੁਲਬੁਲ ਵੀ ਲੈ ਗਈ।
ਫੇਰ ਬੇਬੇ ਕਿਵੇਂ ਲੈ ਕੇ ਜਾਂਦੀ? ਤੂੰ ਗੱਲ ਹੀ ਨਹੀਂ ਕਰੀ ਹੋਣੀ ਪਹਿਲਾਂ ਇੱਥੇ, ਮੇਰੇ ਤਾਂ ਦਿਮਾਗ ਕੰਨ ਖਾਈ ਗਈਆਂ ਬੈਠੀਆਂ, ਇੱਕ ਇੱਧਰ ਬਹਿ ਗਈ, ਇੱਕ ਇੱਧਰ ਬਹਿ ਗਈ ਉਹਦੇ।
ਨਾ ਤੈਨੂੰ ਕੀ ਲੱਗਦਾ ਮੈਂ ਕੁਝ ਬੋਲਦੀ ਨੀ ਗੀ?
ਗਾਂਹ ਗੱਲ ਕਰੀ ਨੀ।
ਮੈਂ ਭਾਵੇਂ ਕਹਿੰਦੀ ਨਹੀਂ, ਬਥੇਰਾ ਮੱਥਾ ਮਾਰਿਆ ਮੈਂ।
ਆਹ ਮਾਰਿਆ ਮੱਥਾ, ਤੂੰ ਤਾਂ ਬੁਲਬੁਲ ਨੂੰ ਕਹੀ ਗਈ ਹੋਏਗੀ, ਉਹਨੂੰ ਲਾ ਲਿਆ ਹੋਊਗਾ ਮਗਰ, ਕਹਾਂ ਬੇਬੇ ਨੇ ਤਾਂ ਗੱਲ ਨਹੀਂ ਕਰੀ।
ਬੇਬੇ ਨੂੰ ਵੀ ਕਿਹਾ ਸੀ, ਬੇਬੇ ਹਜੇ ਗਰਮ ਸੀ, ਬੇਬੇ ਨੇ ਤਾਂ ਮੇਰੀ ਇੱਕ ਨਹੀਂ ਸੁਣੀਗੀ, ਉਹ ਤਾਂ ਲੈ ਗਈ ਨਾਲ ਬੁਲਬੁਲ ਨੂੰ।
ਉਹ ਬੱਸ ਯਾਰ, ਤੂੰ ਵੀ ਇੱਥੇ ਮੇਰਾ ਦਿਮਾਗ ਖਾਣ ਵਾਲੀ ਆ, ਕਾਹਨੂੰ ਤੇਰੀਆਂ ਗੱਲਾਂ 'ਚ ਰੱਬ ਆ।
ਚੱਲ ਤੂੰ ਕਹਿ ਕੇ ਦੇਖ ਲਈ।
ਆ ਮੈਂ ਤਾਂ ਕੁਝ ਕਰੂੰਗਾ ਹੀ, ਜਦੋਂ ਮੈਨੂੰ ਸਾਰਾ ਕੁਝ ਜਾਂਦਾ ਦੀਂਦਾ ਹੈਗਾ।
ਹਾਂ।
ਹੁਣ ਮੈਂ ਤਾਂ ਕਰੂੰਗਾ ਹੀ ਕੁਛ।
ਤੇਰੀ ਕਿਹੜਾ ਕੁਛ ਲੱਗਦੀ ਨਹੀਂ, ਤੂੰ ਪੁੱਛ ਲਈ ਉਹਨੂੰ।
ਅੱਛਾ, ਮੈਂ ਸੋਹਣਾ ਲੱਗਦਾ ਪੁੱਛਦਾ ਹੈ ਵੀ ਮੇਰੇ ਵਿਆਹੇ ਵੇ ਭਰਾ ਨੂੰ ਉਹਦਾ ਰਿਸ਼ਤਾ ਕਰ ਦਿਓ।
ਜੇ ਉਹਨੂੰ ਮਨਿੰਦਰ ਨੂੰ ਘਰੋਂ ਕੱਢਤਾ ਫੇਰ ਭਾਵੇਂ ਦੀ ਪੁੱਛਣ ਨੂੰ ਕੀ ਆ, ਫੇਰ ਤਾਂ ਪੁੱਛ ਹੀ ਸਕਦਾ ਹੈ।
ਯਾਰ ਲੋੜ ਨਹੀਂ, ਮੈਥੋਂ ਤਾਂ ਕੁੱਤੇ ਭਕਾਈ ਹੁੰਦੀ ਨਹੀਂ। ਪਹਿਲਾਂ ਮੈਂ ਡਿਊਟੀ ਤੋਂ ਕਲਪਦਾ ਆਉਣਾ, ਘਰੇ ਆ ਕੇ ਤੁਹਾਡੇ ਨਾਲ ਕਲਪੀ ਜਾਂਦਾ। ਮੈਂ ਤਾਂ ਚੁੱਪ ਕਰਕੇ ਬੇਬੇ ਨੂੰ ਬਰਿਆ ਕੇ ਉਹਨੂੰ ਪੁੱਛਦਾ ਵੀ ਤੂੰ ਜ਼ਮੀਨ ਕਰਾ ਲਾ ਬਾਪੂ ਤੋਂ ਨਾ, ਠੀਕ ਆ, ਤੇ ਆਪੇ ਜਦੋਂ ਬੇਬੇ ਕੋਈ ਗੱਲਬਾਤ ਹੋਈ ਆਪੇ ਆਪਾਂ ਨੂੰ ਦੇ ਜੂਗੀ।
ਹਾਂ ਬਸ ਸਾਰੀਆਂ ਛੱਡ, ਬੁਲਬੁਲ ਨੂੰ ਵੀ ਉਹ ਮਗਰੋਂ ਦੇਖਾਂਗੇ ਆਪਾਂ, ਤੂੰ ਜ਼ਮੀਨ ਦਾ ਕਰਵਾ।
ਉਹਦਾ ਜਦੋਂ ਹੁਣ ਬੇਬੇ ਲਈ ਗਈ, ਹੁਣ ਰੋਜ਼ ਰੋਜ਼ ਥੋੜਾ ਹੀ ਇੱਥੇ ਆਈ ਜਾਊ। ਬਾਕੀ ਚਲੋ ਵੀ ਵਧੀਆ ਹੋ ਗਿਆ, ਮੈਂ ਭਾੜਾ ਲਾਦਾ, ਧੀ ਪੁੱਤ ਬੈਠਾ ਬਗਾਨੇ ਘਰੇ।
ਹੋਰ ਤੈਨੂੰ ਤਾਂ ਭੈੜਾ ਲੱਗਣਾ ਹੀ ਸੀ।
ਉਹ ਮੈਨੂੰ ਤਾਂ ਨਹੀਂ ਲੱਗਦਾ, ਲੋਕਾਂ ਨੂੰ ਤਾਂ ਲੱਗਦਾ ਹੀ ਆ, 100 ਗੱਲਾਂ ਕਰਦਾ ਅਗਲਾ।
ਚੱਲ ਲੋਕਾਂ ਦਾ ਕੀ ਆ, ਲੋਕਾਂ ਦੇ ਤਾਂ ਜਿੰਨੇ ਮੂੰਹ ਓਨੀਆਂ ਗੱਲਾਂ।
ਉਹ ਰਿਸ਼ਤਾ ਇਹ ਜਿਹਾ ਹੁੰਦਾ, ਇਹ 100 ਝੇੜ ਮਸ਼ਕਰੀ ਕਰਦਾ ਅਗਲਾ ਹੈ, ਕੋਈ 100 ਕਮੈਂਟ ਕਰਦਾ, ਕੋਈ ਕਿਵੇਂ ਬੋਲਦਾ, ਕੋਈ ਕਿਵੇਂ ਬੋਲਦਾ।
ਚੱਲ ਚੱਲ ਤੂੰ ਹੁਣ ਜਿਹੜਾ ਤੈਨੂੰ ਮੈਂ ਕਿਹਾ ਉਹ ਕੰਮ ਕਰ ਲੈ, ਤੂੰ ਹੋਰ ਗੱਲਾਂ 'ਚ ਨਾ ਧਿਆਨ ਦੇ।
ਨਾ ਇੰਨੀ ਇੰਨੀ ਦੱਸ ਬੇਬੇ ਨੇ ਕੀ ਰੂੰ ਪਿੰਜਣੀ ਸੀ ਜਾ ਕੇ ਹੈ ਤੇ ਰਹਿ ਪੈਂਦੀ।
ਨਹੀਂ, ਉਹ ਕਹਿੰਦੀ ਵੀ ਮੈਂ ਅੱਜ ਨਹੀਂ ਰਹਿ ਸਕਦੀ। ਫਿਰ ਜਦੋਂ ਮੈਂ ਉਹਨੂੰ ਬੁਲਬੁਲ ਬਾਰੇ ਕਿਹਾ ਵੀ ਵਿਆਹ ਦਾ ਆਪਾਂ ਸੋਚਦੇ ਆਂ, ਉਹ ਫਿਰ ਖੜੀ ਹੀ ਨਹੀਂ ਗੀ, ਕਹਿੰਦੀ ਵੀ ਮੈਂ ਤਾਂ ਜਾਣੀ ਆ।
ਆਹੋ, ਬਲਦੀ ਤੇ ਤੇਲ ਹੋਰ ਪਾਤਾ ਤੂੰ, ਬਰਿਆ ਕੇ ਕੋਈ ਮੌਕਾ ਹੁੰਦਾ ਗੱਲ ਕਰਨ ਦਾ ਭੇਡੇ। ਤੂੰ ਤਾਂ ਇੱਕ ਤਾਂ ਊਂ ਤਪੀ ਆਈ, ਉੱਤੋਂ ਤੂੰ ਉਹ ਕਰਤਾ ਉਹਨੂੰ, ਇਹ ਸੀਖ ਲਾਤੀ ਵੀ ਐਂ ਕਰ ਦਗੇ। ਇਹ ਕੋਈ ਮੌਕੇ ਤੇ ਸੱਟ ਮਾਰੀ ਦੀ ਹੁੰਦੀ ਆ ਵੀ ਜਦੋਂ ਗੱਲ ਜਮਾਂ ਟਿਕਾਣੇ ਲੱਗਦੀ ਹੋਵੇ।
ਫਿਰ ਪੁੱਛਣਾ ਤਾਂ ਸੀਗਾ ਹੀ।
ਖਾ ਖਾ ਮੁਫਤ ਦੇ ਬਰਗਰ ਤੇ ਦਿਮਾਗ ਮੋਟਾ ਹੋ ਗਿਆ ਤੇਰਾ।
ਲੈ ਹੋਰ ਮੇਰਾ ਤਾਂ ਮੋਟਾ ਹੋਣਾ ਹੀ ਸੀ।
ਚੱਲ ਚੰਗਾ ਯਾਰ, ਦਿਮਾਗ ਨਾ ਚੱਟ ਜਾ, ਚਾਹ ਦੀ ਘੁੱਟ ਲਿਆ ਦੇ, ਮੈਂ ਉਹਨੇ ਬੇਬੇ ਨਾਲ ਕਰਦਾ ਗੱਲ। ਹੋਈ ਪਈ ਆ ਚਾਹ?
ਚੱਲ ਪੁੱਛ ਲੈ।
ਜਾਂ ਐ ਕਰ, ਵਧੀਆ ਜੀ ਤਾਜੀ ਬਣਾ ਦੇ, ਤੜਕਾ ਨਹੀਂ ਪਤਾ ਸਵੇਰ ਦੀ ਪਈ ਹੋਵੇ ਬਾਬਾਦੀ ਵਾਲੀ, ਉਹੀ ਲਿਆ ਦੇ ਜਾ ਕੇ।
ਕੋਈ ਨਾ, ਪਈ ਹੈ ਚਾਹ, ਹੁਣੇ ਬਣਾਈ ਹੈ, ਬਣਾ ਦੇ ਇਹਨੂੰ ਤਾਜੀ।
ਆ ਪਹਿਲਾਂ ਬਣਾਈ ਬੈਠੀ ਹੁੰਨੀ ਆ, ਪਤਾ ਨਹੀਂ ਕਦੋਂ ਕਦੀ ਧਰ ਧੋ ਦਿੰਨੀ ਆ, ਮੈਂ ਤਾਂ ਲੱਗਦਾ ਤੜਕੇ ਹੀ ਇਕੱਠਾ 4 ਵਜੇ ਪਤੀਲਾ ਬਾਲ ਦਿੰਨੀ ਆ, ਉਸੇ ਚ ਹੀ ਦੇਈ ਜਾਂਨੀ ਆ ਪਾਪਾ।
ਕਿੱਧਰੋਂ ਆਇਆ?
ਉਹ ਮੈਂ ਤਾਂ ਇੱਥੇ ਹੀ ਸੀ, ਮੈਂ ਤੈਨੂੰ ਐਂ ਕਹਿਣਾ, ਸਾਰਾ ਦਿਨ ਵਿਹਲੀ ਬੈਠੀ ਐ ਰਹਿਨੀ ਆ, ਕੋਈ ਗੁਟਕਾ ਸਾਹਿਬ ਪਿਆ, ਕੋਈ ਪਾਠ ਕਰ ਲਿਆ ਕਰ ਬੈਠੀ।
ਮੈਂ ਸਵੇਰੇ ਜਾਨੀ ਤਾਂ ਹੈਗੀ ਆ ਗੁਰਦੁਆਰੇ, ਦੱਸ ਹੁਣ ਕੀ ਕਰਾਂ?
ਆ ਗੁਰਦੁਆਰੇ
ਜੇ ਕਿਸੇ ਦੇ ਘਰੇ ਜਾਂਦੀ ਆ ਤਾਂ ਤੁਸੀਂ ਕਹਿੰਦੇ ਨੇ ਤੂੰ ਤਾਂ ਕੌਲੇ ਕੱਛਣ ਲੱਗ ਜਾਨੀ ਆ।
ਉਹ ਘਰਾਂ 'ਚ ਕੀ ਰੱਖਿਆ ਇੱਥੇ, ਆਦੇ ਘਰੇ ਬੈਠੀ ਕੋਈ ਰੱਬ ਦਾ ਨਾਂ ਲੈ ਲਾ ਬੇਬੇ, ਕੋਈ ਜਾਨ ਸੌਖੀ ਛੁੱਟ ਜੂਗੀ।
ਵੇ ਲੈ ਲੈਣੇ ਹੁੰਦੇ ਆ, ਮੇਰੇ ਮਨ 'ਚ ਹੀ ਲੈ ਲੈਣੇ ਹੁੰਦੇ ਆ, ਮੈਂ ਸੁਣਾ ਕੇ ਥੋੜਾ ਲਿਆ ਜਾਂਦਾ ਨਾਮ।
ਆ ਗੁਰਦੁਆਰੇ ਜਾਂਦੇ ਹੋ, ਗੁਰਦੁਆਰੇ ਕਿਹੜਾ ਭਲੀ ਗੁਜ਼ਾਰਦੇ ਹੋ? ਬਾਬੇ ਨੇ ਕਈ ਵਾਰੀ ਰੇਡੀਓ 'ਚ ਬੋਲਤਾ, ਕਹਿੰਦਾ ਭਾਈ ਮਾਈਆਂ ਬਾਣੀ ਤਾਂ ਸੁਣਦੀਆਂ ਨਹੀਂ, ਗੱਲਾਂ ਹੀ ਕਰੀ ਜਾਂਦੀਆਂ ਆਦੀਆਂ, ਉੱਥੇ ਪਤਾ ਨਹੀਂ ਕੀ ਤੁਸੀਂ ਨਿੰਦਿਆ ਚੁਗਲੀ ਕਰਦੇ ਹੋ ਕਿਸੇ ਦੀ।
ਵੇ ਕਾਹਨੂੰ ਕਿਸੇ ਦੀ ਨਿੰਦਾ ਚੁਗਲੀ ਕਰਦੇ ਆ, ਦੱਸ ਰੱਬ ਦਾ ਨਾਂ ਲੈਣ ਜਾਂਦੇ ਆ, ਉੱਥੇ ਅਸੀਂ ਚੁਗਲੀਆਂ ਕਰਨ ਜਾਂਦੇ ਆ?
ਜਿਹਨੇ ਰੱਬ ਦਾ ਨਾਂ ਲੈਣਾ ਹੋਵੇ ਉਹ ਤਾਂ ਘਰੇ ਹੀ ਲੈ ਲੈਂਦਾ, ਕੋਈ ਜ਼ਰੂਰੀ ਨਹੀਂ ਗੁਰਦੁਆਰਿਆਂ ਜਾ ਕੇ ਰੱਬ ਦਾ ਨਾਂ ਲਿਆ ਜਾਂਦਾ।
ਹਾਂ ਚੱਲ ਚੰਗਾ, ਤੇ ਤੇਰਾ ਪਿਓ ਕਿੱਧਰ ਨਿਕਲ ਗਿਆ?
ਤੇ ਉਹਦਾ ਤਾਂ ਪਤਾ ਨਹੀਂ, ਚੱਕ ਕੇ ਖੁੰਡਾ ਜਾਂ ਉਹ ਟੱਪ ਜਾਂਦਾ ਹੈ।
ਹਾਂ
ਮੈਂ ਤੈਨੂੰ ਐਂ ਕਹਿੰਦਾ ਸੀ ਸੱਚ, ਮੈਂ ਜ਼ਮੀਨ ਜੀ ਦੀ ਗੱਲ ਕਰੀ ਨਹੀਂ ਬਾਪੂ ਨਾਲ?
ਕਰੀ ਸੀ, ਉਹ ਤਾਂ ਹੁਣ ਆਪ ਹੀ ਕਹਿੰਦਾ, ਕਹਿੰਦਾ ਚੱਲ ਮੈਂ ਜ਼ਮੀਨ ਨਾਂ ਲਵਾ ਦੂੰਗਾ ਦੋਨਾਂ ਦੇ,
ਦੋਨਾਂ ਦੇ ਕਿਵੇਂ
ਲਾਡੀ ਦੇ ਤੇ ਤੇਰੇ।
ਹਾਏ ਫਿਰ ਅਕੇ ਮਰੀ ਤਾਂ ਤਾਂ ਜੇ ਸਾਹ ਨਾ ਆਇਆ, ਰੌਲਾ ਤਾਂ ਉਹੀ ਆ ਫਿਰ, ਆਪਦੀ ਤਾਂ ਪਈ ਆ।
ਵੇ ਮੈਂ ਕਿਹਾ ਸੀ ਉਹਨੂੰ, ਗੱਲ ਸੁਣ, ਉਹਨੂੰ ਹੌਲੀ ਹੌਲੀ ਲਿਆਵਾਂਗੇ ਤਾਂ ਤੇ
ਉਹ ਜਦੋਂ ਲਾਡੀ ਦੇ ਨਾਂ ਹੀ ਕਰਾਤੀ, ਮੁੜ ਕੇ ਤਾਂ ਗੱਲਾਂ ਛਣਕਣਾ ਰਹੀ ਵਜਾਉਂਦੇ ਫਿਰਿਓ।
ਤੂੰ ਮੇਰੀ ਗੱਲ ਨਹੀਂ ਸੁਣਦਾ। ਐਂ ਤਾਂ ਮੈਂ ਉਹਨੂੰ ਕਿਹਾ ਸੀ ਵੀ ਦੱਸ ਲਾਡੀ ਦੀ ਜ਼ਮੀਨ ਤਾਂ ਉਹ ਪਿੱਛੋਂ ਲੈ ਲੂਗਾ ਭਾਈ ਜਿੰਨਾ ਦਾ ਹੈਗਾ ਹੈ, ਇਹ ਆਪਦੇ ਵਾਲੀ ਥੋੜਾ ਨਾਂ ਲਵਾਉਣੀ ਹੈ।
ਮੈਂ ਤੈਨੂੰ ਐਂ ਕਹਿਣਾ, ਤੂੰ ਬਰਿਆਤ ਰਹਿ ਕੇ ਬਾਪੂ ਨੂੰ ਐਂ ਕਹਿ ਕਿ ਤੂੰ ਰਹਿਣਾ ਬਿਮਾਰ ਸਮਾਰ, ਠੀਕ ਆ, ਸਵੇਰ ਨੂੰ ਮੁੰਡੇ ਲੜਨਗੇ, ਕਹਿ ਮੈਂ ਕਹਿ ਮੇਰੇ ਨਾਂ ਕਰਾ ਦੇ ਜ਼ਮੀਨ, ਨਾਲ ਤਾਂ ਕਹਿ ਜੇ ਤੈਨੂੰ ਕੁਛ ਹੋ ਗਿਆ, ਠੀਕ ਆ, ਨਾਲ ਤਾਂ ਚੱਲ ਮੈਨੂੰ ਜ਼ਮੀਨ ਦੇ ਮੂੰਹ ਨੂੰ ਰੋਟੀ ਮਿਲੀ ਜਾਊ, ਕਹਿ ਕਿਰਾਂ ਤੂੰ ਕਹਿ ਸਾਰੀ ਮੇਰੇ ਨਾਂ ਕਰਾ ਦੇ, ਤੂੰ ਆਪਦੇ ਨਾਂ ਕਰਾ ਲਾ, ਮੁੜ ਕੇ ਸਾਰੀ ਜ਼ਮੀਨ ਆਪਣੇ ਕੋਲ ਹੀ ਰਹਿ ਜੂ, ਤੂੰ ਕਿਹੜਾ ਲਾਡੀ ਨੂੰ ਜ਼ਮੀਨ ਦੇਣੀ ਆ?
ਹਾਂ ਠੀਕ ਹੈ, ਆ ਵੀ ਸਕੀਮ ਤੇਰੀ ਠੀਕ ਹੈ ਹਨਾ।
ਤੇ ਹੋਰ ਕੀ ਆ, ਐਵੇਂ ਜੇ ਹੁਣ ਜੇ ਲਾਡੀ ਦੇ ਨਾਂ ਹੀ ਕਰਾਤੀ, ਫਿਰ ਉਹਦਾ ਹਿੱਸਾ ਤਾਂ ਉਹ ਲੈ ਜੂ, ਆਪਣੇ ਕੋਲੇ ਆਪਦੀ ਰਹਿ ਜੂ, ਫਿਰ ਫਾਇਦਾ ਕੀ ਆ ਉਹਨੂੰ 20 ਸਾਲ ਰੋਟੀਆਂ ਖਵਾਈਆਂ ਦਾ।
ਐਂ ਮੈਂ ਉਹਦੇ ਕਿਹਾ ਸੀ, ਪਤਾ ਨਹੀਂ ਕੀ ਗੱਲ ਆਈ ਕੀ ਨਾ ਦਿਮਾਗ 'ਚ, ਆਪ ਹੀ ਆ ਕੇ ਕਹਿੰਦਾ, ਕਹਿੰਦਾ ਚੱਲ ਜਿਹੜੀ ਉਹਦੇ ਤੂੰ ਗੱਲ ਕਹੀ ਸੀ ਜ਼ਮੀਨ ਦੀ, ਮੈਂ ਨਾਂ ਲਵਾ ਦੇਣਾ, ਚੱਲ ਹੁਣ ਮੈਂ ਤੇਰੇ ਵਾਲੀ ਗੱਲ ਹੀ ਕਹੂੰਗੀ ਵੀ ਗੱਲ ਸੁਣ, ਤੂੰ ਮੇਰੇ ਨਾਂ ਲਵਾ ਦੇ, ਮੈਂ ਆਪ ਹੀ ਲਵਾ ਦੂੰਗੀ ਦੋਨਾਂ ਦੇ ਨਾਂ ਕਹਿ ਦੂੰਗੀ।
ਕਦੇ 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 ਤਾਂ ਮੇਰਾ ਐਂ ਜੀ ਕਰਦਾ ਹੁੰਦਾ ਵੀ ਮੈਂ ਐਂ ਕਰਾਂ, ਟਕਾ ਕੇ ਬਾਪੂ ਨੂੰ ਦਾਰੂ ਦਾ ਤੇ ਗੂਠਾ ਲਵਾ ਲਾਂ ਹੈ, ਫੇਰ ਮੈਂ ਕਿਹਾ ਲੋਕ ਚ ਉਹ ਕਰਨਗੇ ਵੀ 420 ਭਰਾ ਨਾ ਕਰੀ ਆ।
ਹਾਂ ਵੀ ਚੱਲ ਹਾਂ ਕਾਹਨੂੰ ਕਹਿਣਗੇ, ਆਪੇ ਕਹਿਣਗੇ।
ਜੇ ਹੁਣ ਬਾਪੂ ਨੇ ਜ਼ਮੀਨ ਲਵਾਤੀ ਉਹ ਗੱਲ ਹੋਰ ਆ, ਅਗਲਾ ਕਹੂ ਪਿਓ ਨੇ ਲਵਾਤੀ ਯਾਰ, ਆਪੇ ਦੇਖੀ ਜਾਊ ਫਿਰ।
ਹਾਂ ਐਂ ਤਾਂ ਮੈਂ ਕਿਹਾ ਸੀ, ਮੈਂ ਕਿਹਾ ਗੱਲ ਸੁਣ, ਇਹਨੂੰ ਤਾਂ ਦੋ ਥਾਂ ਤੋਂ ਜ਼ਮੀਨ ਮਿਲ ਜੂਗੀ ਤੇ ਆਪਣੇ ਪੁੱਤ ਨੂੰ ਇੱਕ ਜ਼ਮੀਨ ਹੀ ਰਹੂਗੀ ਆਈ। ਮੈਂ ਕਿਹਾ ਹੈਂ ਤੂੰ ਆਪਦੇ ਦਿਮਾਗ ਤੋਂ ਤਾਂ ਸੋਚ। ਮੈਂ ਕਿਹਾ
ਉਹਨੂੰ ਦੋ ਥਾਂ ਕਿੱਥੋਂ ਮਿਲ ਜੂ ਬੇਬੇ, ਉਹਦੇ ਪਿਓ ਵਾਲਾ ਹਿੱਸਾ ਹੀ ਮਿਲੂ ਉਹਨੂੰ, ਹੁਣ ਆਪਣੇ ਵਾਲੀ ਜਦੋਂ ਨਹੀਂ ਲਊ ਜ਼ਮੀਨ ਉਹ।
ਆਈ ਮੈਂ ਕਿਹਾ ਸੀ ਵੀ ਉਹਦੇ ਪਿਓ ਵਾਲਾ ਹਿੱਸਾ ਵੀ ਮਿਲੂਗਾ।
ਹਾਂ
ਅੱਛਾ ਤੂੰ ਵੀ ਲਵਾਉਣ ਨੂੰ ਕਹਿਣਾ, ਮੈਂ ਕਿਹਾ ਫਿਰ ਦੋ ਥਾਂ ਹੀ ਹੋਊ ਪੁੱਤ ਹੁਣ ਤਾਂ।
ਉਹ ਤੂੰ ਕਾਹਨੂੰ ਗੱਲ ਕਰਦੀ ਆ ਵੀ ਪਾਣੀ ਜ਼ਮੀਨ ਕਣਾਈਆਂ ਘੋਲੀ ਜਾਨੀ ਆ।
ਹਾਂ ਬੇ ਕਰੀ ਸੀ, ਤੈਨੂੰ ਪਤਾ ਹੀ ਆ ਉਹਦੇ ਸੁਭਾਅ ਦਾ, ਜੇ ਗੱਲ ਕਰਦੇ ਤਾਂ ਐਵੇਂ 100 ਪੌੜੀਆਂ ਚੜਦਾ। ਕੋਈ ਨਾ ਮੈਂ ਹੁਣ ਤੇਰੇ ਵਾਲੀ ਸਕੀਮ ਵਰਤੂੰਗੀ ਵੀ ਭਾਈ ਮੇਰੇ ਨਾਲ ਲਵਾ ਦੇ। ਹਾਂ
ਆਹੋ ਉਹਨੂੰ ਤੂੰ ਐਂ ਕਹੀਂ ਕਿ ਵੀ ਮੇਰੇ ਨਾਂ ਕਰਾ ਦੇ, ਕਿ ਨਾਲੇ ਮੈਨੂੰ ਰੋਟੀ ਦੇਈ ਜਾਣਗੀਆਂ ਬੈਠੀਆਂ ਜ਼ਮੀਨ ਦੇ ਲਾਲਚ ਨੂੰ, ਕਿ ਤੂੰ ਤੇਰਾ ਹੀ ਨਹੀਂ ਪਤਾ ਕਦੋਂ ਅੱਖਾਂ ਮੀਚ ਜੇ, ਮੁੜ ਕੇ ਕਿ ਮੈਂ ਰੁਲਦੀ ਫਿਰੂੰਗੀ।
ਆਹੋ ਚੱਲ ਕਰ ਲੂੰਗੀ ਗੱਲ।
ਹੈਂ
ਤੇ ਤੂੰ ਆਇਆ, ਉਹ ਤੇਰੀ ਸੱਸ ਡੀਕ ਡੀਕ ਬਾਗੀ ਤੈਨੂੰ।
ਉਹ ਬੇਬੇ ਮੈਂ ਉਲਝ ਗਿਆ ਥੋੜਾ ਜਿਹਾ, ਸਮਾਨ ਸੱਲਾ ਜਿਹਾ ਲਿਆਉਣਾ ਸੀ ਇੱਕ ਤਾਂ, ਹੈ ਇੱਕ ਵਿਆਹ ਜਾਈ ਜਾਂਦਾ, ਆਹ ਜਾਂ ਲੀੜੇ ਕੱਪੜੇ ਲਿਆ ਕੇ ਮੈਂ ਬਾਜ਼ਾਰ ਬੰਨੀ ਵਗ ਗਿਆ।
ਹਾਂ ਚੱਲ ਉਹ ਵੀ ਲਿਆਉਣੇ ਸੀ, ਮੈਂ ਤਾਂ ਕਿਹਾ ਸੀ ਭਾਈ ਹੋਰ ਛੱਡ ਜਾ ਇਹਨਾਂ ਨੂੰ 4 ਦਿਨ।
ਤੇ ਘਰ ਲੋਕਾਂ ਦਾ ਹਾਲ ਦੇਖ ਲੈ ਵੀ ਇਸ ਵੇਲੇ ਤਾਂ ਡਿਊਟੀ ਵੀ ਬੰਦ ਹੋ ਜਾਂਦੀ ਆ, ਹੈ ਫੋਨ ਤੇ ਫੋਨ ਇਹ ਨਹੀਂ ਕਰਨੋਂ ਹਟਦੇ।
ਹਾਂ ਮੈਂ ਕਿੱਥੇ ਖਹਿੜਾ ਛੱਡਦੇ ਨੇ ਹੁਣ ਘਰਾਂ 'ਚ ਥੋੜਾ ਕਿ ਮੈਂ ਤੁਹਾਡੇ ਬਿਜਲੀਆਂ ਲੋਟ ਕਰਕੇ ਆਵਾਂ।
ਉਹੀ ਤਾਂ ਗੱਲ ਆ ਵੀ ਕੋਈ ਟਾਈਮ ਹੁੰਦਾ ਡਿਊਟੀ ਦਾ, ਬਿੰਦੇ ਝੱਟੇ ਫੋਨ ਫੋਨ ਆਈ ਜਾਂਦੇ ਆ।
ਹਾਂ ਮੈਂ ਤਾਂ ਉਹਨੂੰ ਐ ਕਿਹਾ ਸੀ, ਮੈਂ ਕਿਹਾ ਹੋਰ ਛੱਡ ਜਾ ਇੱਥੇ। ਹੈਂ ਬੁਲਬੁਲ ਨੂੰ।
ਕਿਹਨੂੰ?
ਉਹ ਬੇਬੇ ਕੀ ਕਰਾਉਣਾ, ਮੈਨੂੰ ਦੱਸਿਆ ਉਹਨੇ, ਠੀਕ ਆ, ਪ੍ਰੀਤ ਨੇ, ਕਹਿੰਦੀ ਵੀ ਕੋਈ ਉਹਦੀ ਮਾਂ ਮੰਨਦੀ ਨਹੀਂ, ਕਰਦੀ ਨਹੀਂ, ਐਵੇਂ ਤੁਸੀਂ ਨਾ ਪਾਣੀ 'ਚ ਡਾਂਗਾ ਮਾਰੋ, ਠੀਕ ਆ, ਚੱਲਣ ਦਿਓ ਜਿਵੇਂ ਚੱਲਦਾ, ਆਪਾਂ ਜ਼ਮੀਨ ਲੈ ਕੇ ਆਵਦੀ ਪਾਸੇ ਹੋਵੋ, ਕੋਠੀ 'ਚ ਬਹਿ ਜਾਂਗੇ ਜਾ ਕੇ, ਆਹ ਘਰ ਛੱਡ ਦਿਆਂਗੇ ਇਹਨਾਂ ਨੂੰ, ਆਦਾ ਕਮਾਉਣਗੇ ਖਾਣਗੇ, ਬਸ ਗੱਲ ਮੁੱਕੀ।
ਚੱਲ ਠੀਕ ਹੈ, ਊਂ ਤਾਂ ਅਸੀਂ ਸਕੀਮ ਜੀ ਕਰੀ ਸੀ ਮੈਂ ਤੇ ਪ੍ਰੀਤ ਨੇ ਦੋਨਾਂ ਜਣੀਆਂ ਨੇ ਵੀ ਚੱਲ ਇਹਨੂੰ ਕਿਸੇ ਬਹਾਨੇ ਟਪਾ ਦਾਂਗੇ। ਚੱਲ ਮੈਂ ਕਿਹਾ ਬੁਲਬੁਲ ਦਾ ਇਹਦੇ ਨਾਲ ਕਰ ਦਾਂਗੇ ਲਾਡੀ ਦਾ।
ਉਹ ਨਹੀਂ ਐ ਫਿਲਮ ਨਹੀਂ ਚੱਲਦੀ ਹੁੰਦੀ ਇਹ ਵੀ ਗੱਲਾਂ ਨਾ ਹੋ ਜਾਊਗਾ ਜ਼ਿੰਦਗੀ 'ਚ, ਇਹ ਔਖਾ ਹੀ ਚੜਦਾ ਹੁੰਦਾ ਪੂਰਾ ਇਹ ਜਿਹਾ ਕਿੱਤਾ।
ਐਂ ਸੋਚਿਆ ਸੀ। ਚੱਲ ਭਾਈ
ਇਹ ਫਿਲਮਾਂ 'ਚ ਹੀ ਸੋਹਣਾ ਲੱਗਦਾ ਹੁੰਦਾ ਵੀ ਅੱਜ ਇਹਦਾ ਲੜ ਉਹਨੂੰ ਫੜਾ ਦਿਓ, ਉਹਦਾ ਉਹਨੂੰ ਫੜਾ ਦਿਓ।
ਚੱਲ ਉਹ ਤਾਂ ਫਿਰ ਲੈ ਗਈ ਹੁਣ, ਉਹ ਤਾਂ ਆਪ ਹੀ ਨਹੀਂ ਮੰਨੀ, ਕਹਿੰਦੀ ਨਾ ਭਾਈ ਅਗਲੇ ਕੀ ਕਹਿਣਗੇ ਵੀ ਭੈਣ ਪਹਿਲਾਂ ਤਾਂ ਊਂ ਆਈ ਸੀ, ਹੁਣ ਦਿਓਰ ਦੀ ਬਿਠਾਤੀ, ਅਗਲੀ ਨੂੰ ਕਢਾਤੀ, ਵੀ 100 ਗੱਲਾਂ ਕਰਨਗੇ।
ਹਾਂ, ਉਹ 'ਚ ਵੀ ਬੇਇੱਜ਼ਤੀ ਆ, ਆਪਦੀ ਬੇਇੱਜ਼ਤੀ, ਅਗਲਾ ਕਹੂ ਪਤਾ ਨਹੀਂ ਕੋਈ ਪਹਿਲਾਂ ਗੱਲਬਾਤ ਸੀ ਭਾਈ ਇਹਨਾਂ ਦੀ, ਤਾਂ ਹੀ ਉਹਨੂੰ ਕੱਢਿਆ ਇਹਨੂੰ ਵਿਆਹਿਆ।
ਐਂ ਤਾਂ ਉਹਨੇ ਕਿਹਾ।
ਹੈਂ?
ਕਹਿੰਦੀ ਕੀ ਮੈਂ ਮੂੰਹ ਦਿਖਾਉਂਗੀ, ਅੱਛਾ ਮੈਂ ਤਾਂ ਆਉਣਾ ਇੱਥੇ ਹੀ ਹੈ ਕਹਿੰਦੀ।
ਹਜੇ ਲਾਡੀ ਆਇਆ ਨਹੀਂ?
ਆਇਆ ਨਹੀਂ ਲਾਡੀ ਤਾਂ, ਲਾਡੀ ਤਾਂ ਹੁਣ ਤੈਨੂੰ ਪਤਾ ਹੀ ਹੈ।
ਦਾਰੂ ਜੀ ਰੋਜ਼ ਹੀ ਪੀ ਕੇ ਆ ਜਾਂਦਾ ਇਹ।
ਪੀ ਜਾਣ ਦੇ, ਆਪਾਂ ਨੇ ਕੀ ਲੈਣਾ, ਪੀਣ ਦੇ ਸਮਾਂ ਜੇ ਦਾਰੂ ਪੀਊਗਾ ਲੋਕ ਆਖਣਗੇ, ਆਪੀ ਨੌਕਰੀ ਤੋਂ ਇਹਨੂੰ ਸਸਪੈਂਡ ਕਰ ਦੇਣਗੇ, ਤੈਨੂੰ ਕੀ ਪਤਾ ਹੈ?
ਉਹ ਬੇਬੇ ਐਂ ਕਾਹਨੂੰ ਕਰ ਦਿੰਦੇ ਆ ਸਸਪੈਂਡ?